ਮੂਸੇਵਾਲੇ ਦੇ ਪਿਤਾ ਤੁਹਾਡੇ ਹੱਕ 'ਚ ਚੋਣ ਮੈਦਾਨ 'ਚ ਨਿੱਤਰੇ, ਇਲਜ਼ਾਮ ਹੋ ਰਿਹਾ, ਸਵਾਲ ਕੱਲ੍ਹ ਹੀ ਉੱਠ ਗਏ, ਤੁਹਾਡੀ ਵੀਡੀਓ ਦੇ ਥੱਲੇ ਵੀ ਕੋਈ ਸੀਗਾ ਵੀ ਇਹ ਜਿਹੜੇ ਹੈਗੇ ਨੇ ਮਤਲਬ ਜਿੱਦਾਂ ਸਿੰਪਥੀ ਜੀ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਖਹਿਰਾ, ਵੈਸੇ ਇਹਨਾਂ ਨੂੰ ਗੱਲ ਬਣ ਨਹੀਂ ਰਹੀ, ਇਹਨਾਂ ਨੇ ਮੂਸੇਵਾਲੇ ਦਾ ਬਾਪੂ ਸੱਦ ਲਿਆ ਵੀ ਇਹਦੇ ਨਾਂ ਤੇ ਵੋਟ ਮਿਲ ਜੂ ਸ਼ਾਇਦ।
ਮੈਂ ਮੈਂ ਅੱਜ ਅੱਜ ਦਾ ਲੈ ਰਿਹਾ ਸੀ, ਮੈਂ ਅੱਜ
ਤੁਸੀਂ ਮੂਸੇਵਾਲੇ ਲਈ ਇਨਸਾਫ ਮੰਗ ਰਹੇ ਹੋ, ਤੁਹਾਡੇ ਕਿਸੇ ਬੋਰਡ ਤੇ ਮੂਸੇਵਾਲੇ ਦੀ ਫੋਟੋ ਰਹੇਗੀ? ਮਾਨ ਸਾਹਿਬ ਨੇ ਹਰ ਬੋਰਡ ਤੇ ਫੋਟੋ ਲਾਈ ਹੋਈ ਹੈ। ਮੂਸੇਵਾਲੇ ਦਾ ਆਖਰੀ ਫੋਨ ਕਾਲ ਸੀ, ਉਹ ਕਹਿੰਦਾ ਸੀ ਬਾਪੂ ਮਾਨ ਨੂੰ ਜਿਤਾਉਣਾ, ਇੱਦਾਂ ਉਹ ਤੁਹਾਨੂੰ ਯਾਦ ਹੈਗਾ? ਖਹਿਰਾ ਸਾਹਿਬ, ਤੁਸੀਂ ਅੰਦਾਜ਼ਨ ਇੱਕ ਮਹੀਨੇ ਤੋਂ ਇੱਥੇ ਕੰਮ ਕਰ ਰਹੇ ਹੋ, ਕੀ ਅੰਦਾਜ਼ਾ ਲਾਇਆ ਰਾਜਧਾਨੀ ਕਿੱਡਾ ਕੁ ਵੱਡਾ ਚੈਲੰਜ ਹੈ?
ਭਗਵੰਤ ਮਾਨ ਤਾਂ ਫਰਾਡ ਨਿਕਲਿਆ। ਔਰਤਾਂ ਇਹਨਾਂ ਦੀਆਂ ਸੋਨੇ ਨਾਲ ਲੱਦੀਆਂ ਪਈਆਂ, ਜਿਹੜੇ ਕਹਿੰਦੇ ਸੀ ਮਾਸਟਰ ਮਹਿੰਦਰ ਸਿੰਘ ਦੀ ਪੈਨਸ਼ਨ ਤੇ ਜੀਨੇ ਆ। ਇਹਨਾਂ ਦੀ ਭੈਣ ਜੀ ਇੱਕ ਨਾਰਮਲ ਹਾਊਸ ਵਾਈਫ ਸੀਗੀ, ਉਹਨੂੰ ਕੱਢ ਕੇ ਲਿਆ ਕੇ ਟੋਯੋਟਾ ਲੈਕਸਸ ਪੰਜ ਕਰੋੜ ਦੀ ਗੱਡੀ ਦਿੱਤੀ ਹੋਈ ਹੈ। ਕੀ ਸਾਡਾ ਪੰਜਾਬ ਕੋਈ ਅਸੀਂ ਆਪਣਾ ਖਜ਼ਾਨਾ ਮੂੰਹ ਭਗਵੰਤ ਦੇ ਟੱਬਰ ਲਈ ਖੋਲਿਆ ਹੋਇਆ ਵਾ?
ਤੁਸੀਂ ਭਗਵੰਤ ਮਾਨ ਤੇ ਤਾਂ ਇਲਜ਼ਾਮ ਲਾਉਣੇ ਹੋ, ਤੁਸੀਂ ਕੇਜਰੀਵਾਲ ਤੇ ਵੀ ਇਲਜ਼ਾਮ ਲਾ ਰਹੇ ਹੋ, ਪਰ congress ਦੀ ਹਾਈ ਕਮਾਂਡ ਦੇਖੀਏ ਤੇ ਇੰਡੀਆ ਅਲਾਈਅੰਸ ਹੈ, ਕੀ ਅਲਾਈਅੰਸ ਇੰਡੀਆ ਨੇ ਏਡੇ ਕਰਪਟ ਆਦਮੀ ਨੂੰ ਆਪਣੇ ਅਲਾਈਅੰਸ ਦੇ ਵਿੱਚ ਸ਼ਾਮਲ ਕਰ ਲਿਆ ਹੈ?
ਤੁਹਾਨੂੰ ਗਰੰਟੀ ਹੈ ਕਿ ਜਿੱਦਾਂ ਉਹਨਾਂ ਨੇ ਕੇਜਰੀਵਾਲ ਕੋਡਾ ਕੀਤਾ ਹੋਇਆ, ਇਹ ਰਹੂਗਾ ਇੰਡੀਆ ਅਲਾਇੰਸ ਨਾਲ?
ਤੁਹਾਨੂੰ ਲੱਗਦਾ ਭੱਜ ਜਾਏਗਾ?
ਇਹਨਾਂ ਦਾ ਵਿਜੇਂਦਰ ਗੁਪਤਾ ਬਣਿਆ ਸੀਗਾ, ਉਹ ਕਹਿੰਦਾ ਐਸ ਵਾਈ ਐਲ ਦਾ ਮੈਂ ਬੂੰਦ ਬੂੰਦ ਪਾਣੀ ਕੋਨੇ ਕੋਨੇ ਹਰਿਆਣੇ ਤੱਕ ਪਹੁੰਚਾਊਂਗਾ, ਪਹੁੰਚਾ ਕੇ ਦਿਖਾਉਣ ਜ਼ਰਾ।
ਕਿਹਾ ਸੀ। ਤੁਸੀਂ ਬਰਗਾੜੀ ਮੋਰਚੇ ਦੇ ਵਿੱਚ ਇੱਕ ਵੱਡੇ ਪੰਜਾਬੀ ਸਿੱਖ ਲੀਡਰ ਵਜੋਂ ਉੱਭਰੇ, ਲੋਕਾਂ ਕਿਹਾ ਵੀ ਖਹਿਰਾ ਪੰਥ ਦੀ ਗੱਲ ਕਰਦਾ, ਤੇ ਸਿਮਰਨਜੀਤ ਸਿੰਘ ਮਾਨ ਇੱਕ ਪੰਥ ਦਾ ਵੱਡਾ ਚਿਹਰਾ ਸਿਆਸਤ ਤੌਰ ਤੇ ਹੈਗੇ ਨੇ, ਤੁਸੀਂ ਉਹਨਾਂ ਦੇ ਖਿਲਾਫ ਚੋਣ ਲੜ ਰਹੇ ਹੋ, ਬੇਸ਼ੱਕ ਪਾਰਟੀ ਨੇ ਤੁਹਾਨੂੰ ਉਤਾਰਿਆ।
ਦੱਸੋ ਸਿਮਰਨਜੀਤ ਸਿੰਘ ਮਾਨ ਨੇ ਤੇਰਾਂ ਸੀਟਾਂ ਤੇ ਕਿਹੜਾ ਹੋਰ ਸਿਮਰਨਜੀਤ ਮਾਨ ਪੈਦਾ ਕੀਤਾ?
ਤੁਹਾਨੂੰ ਲੱਗਦਾ ਵੀ ਤੁਹਾਡੀ ਜ਼ਿੰਦਗੀ ਇਹ ਤੋਂ ਬਾਅਦ ਬਦਲ ਸਕਦੀ ਹੈ? ਤੁਸੀਂ ਕਿਤੇ ਉੱਧਰ ਵੀ ਨਾ ਰਹੇ ਤੇ ਗੱਲ ਉੱਧਰ ਵੀ ਨਾ ਰਹੇ। ਐਨ ਡੀ ਪੀ ਐਸ ਦੇ ਹੋਰ ਵੀ ਸੀਗੇ ਤੁਹਾਡੇ ਤੇ ਇਲਜ਼ਾਮ ਲਾਏ, ਤਾਂ ਉਦੋਂ ਤੁਹਾਡੇ ਨਾਲ ਦੇਖਣ ਚ ਆਇਆ ਉਸ ਵੱਡੇ ਲੈਵਲ ਤੁਹਾਡੀ ਪਾਰਟੀ ਵੀ ਨਹੀਂ ਖਲੋਤੀ, ਸਿੱਖਾਂ ਦੇ ਪੰਥਕ ਲੀਡਰ ਜਾ ਜਾ ਖਲੋਤੇ, ਥਾਣੇ ਅੱਗੇ ਖਲੋਤੇ, ਤੁਹਾਨੂੰ ਉਹਨਾਂ ਨੇ ਸਰੋਪੇ ਪਾ ਪਾ ਕੇ ਜਕਾਰੇ ਛੱਡ ਕੇ ਬਾਹਰ ਲਿਆਂਦਾ। ਖਡੂਰ ਸਾਹਿਬ ਬਾਰੇ ਕੀ ਸੋਚਦੇ ਹੋ? ਅੰਮ੍ਰਿਤਪਾਲ ਸਿੰਘ ਆਜ਼ਾਦ ਲੜ ਰਹੇ ਨੇ,
ਉਹ ਤਾਂ ਐਨਐਸਏ ਲਾਈ ਭਾਈ ਅੰਮ੍ਰਿਤਪਾਲ ਉਹਨਾਂ ਤੇ, ਉਹ ਜੁਆਇੰਟ ਆਪਰੇਸ਼ਨ ਕੇਜਰੀਵਾਲ ਨੇ ਆਪ ਕਿਹਾ ਕਿ ਦਿੱਲੀ ਨੇ ਹਮਾਰੀ ਮਦਦ ਮੰਗੀ, ਹਮਨੇ ਦਿੱਲੀ ਕੋ ਮਦਦ ਦੀ, ਆਗੇ ਵੀ ਮੰਗेंगे ਆਗੇ ਵੀ ਦੇਂਗੇ। ਅਸੀਂ ਹੋਰ ਵੀ ਸਿੱਖ ਫੜ ਕੇ ਅੰਦਰ ਦੇਣੇ ਕੁਚਲਨੇ ਕਰ ਦਿਆਂਗੇ, ਗੱਲ ਹੀ ਕੋਈ ਨਹੀਂ ਗੀ। ਲੋਕਾਂ ਦੀ ਇੱਛਾ, ਜੇ ਕਿਸੇ ਨਾਲ ਧੱਕਾ ਹੋਇਆ ਲੋਕੀ ਸਮਝਦੇ, ਸਾਰੇ ਸਮਝਦਾਰ ਨੇ।
ਤੁਸੀਂ ਰਾਜਨੀਤੀ ਇਲਜ਼ਾਮਾਂ ਦੀ ਕਰ ਰਹੇ ਹੋ ਜਾਂ ਮੁੱਦਿਆਂ ਦੀ?
ਮੀਥਿਆ ਨੂੰ ਕਹੋ, ਮਜ਼ਾਕ ਉਡਾਉਂਦਾ ਸੀਗਾ ਕਿ ਅਨਪੜ੍ਹ ਬੰਦੇ ਪੁੱਛਦੇ, ਇਹਨੂੰ ਕਿਹਾ ਮੈਨੂੰ ਹਿਮਾਚਲ 'ਚ ਨੌਕਰੀ ਲੈ ਕੇ ਦਿਖਾ।
ਹਾਂ, ਪਿਛਲੇ ਦਿਨ ਤੁਸੀਂ ਕੁਲਵੰਤ ਪੰਡੋਰੀ ਤੇ ਇਲਜ਼ਾਮ ਲਾਏ ਵੀ ਇਹਨੇ ਕੋਠੀ ਦੱਬੀ ਹੋਈ ਆ, ਉਹਨੇ ਇੱਕ ਮੀਡੀਆ ਬੁਲਾ ਕੇ, ਪ੍ਰਾਈਵੇਟ ਮੀਡੀਆ, ਉਹਨੇ ਬੜੀ ਗੜਸ ਨਾਲ ਕਿਹਾ, ਬੜੇ ਸ਼ਬਦ ਵੱਖਰੇ ਸੀ, ਉਹ ਕਹਿੰਦੇ ਬੰਦੇ ਦੇ ਪੋਤਿਆਂ ਤੇ ਸਾਬਤ ਕਰ।
ਉਹਨੂੰ ਕਿਹਾ ਜੇ ਬੰਦੇ ਦੇ ਪੋਤਿਆਂ ਤੇ ਕਟਾਰੂ ਚੱਕ ਤੇ ਐਕਸ਼ਨ ਲੈ ਕੇ ਦਿਖਾਓ, ਉਹ ਤਾਂ ਸਬੂਤ ਦਿੱਤਾ ਹੋਇਆ ਨਾ। ਉਹ ਵੀਡੀਓ ਆ ਕਟਾਰੂ ਚੱਕ ਤੇ, ਇੱਕ ਸ਼ੋਸ਼ਣ ਕਰਦਾ ਬੱਚੇ ਨੇ, ਕਿਹਨੂੰ ਦਿੱਤਾ? ਰਾਜਪਾਲ ਨੂੰ। ਰਾਜਪਾਲ ਨੇ ਕਿਹਨੂੰ ਦਿੱਤਾ? Forensic lab Chandigarh. ਇਹਦਾ ਸਬੂਤ ਤਾਂ ਮੈਂ ਦੇ ਦੂੰਗਾ। ਇਹਦੇ ਪਿੰਡ ਦੀ ਕੋਠੀ ਵੀ ਫੇਕ ਹੈ, ਨਰੇਗਾ ਦੀ ਲੇਬਰ ਤੋਂ ਬਣਵਾਈ ਇਹਨੇ।
ਅੱਛਾ, ਉਹ ਕਹਿੰਦੇ ਕੋਈ ਸਮਾਂ ਹੁੰਦਾ ਸੀ ਖਹਿਰਾ ਮੈਨੂੰ ਕਹਿੰਦਾ ਸੀ ਮੈਂ ਪੰਡੋਰੀ ਤੇਰਾ ਦੇਣ ਨਹੀਂ ਦੇ ਸਕਦਾ।
ਮੇਰੇ ਕੋਲ ਤਾਂ ਸਾਰਿਆਂ ਦਾ ਰਿਕਾਰਡ ਹੈ ਇਹਨਾਂ ਦਾ, ਭਗਵੰਤ ਦਾ ਰਿਕਾਰਡ ਹੈ, ਦਊਂਗਾ ਸਹੀ ਟਾਈਮ ਤੇ, ਅੱਜ ਨਹੀਂ ਦੇਣਾ।
ਤੁਸੀਂ ਵੇਖਿਆ ਚੋਣ ਪ੍ਰਚਾਰ ਭਗਵੰਤ ਮਾਨ ਏਦਾਂ ਤੀਰ ਛੱਡ ਰਿਹਾ?
ਸ਼ਰਾਬੀ ਹੋਇਆ ਸੀ ਉਦੋਂ, ਜੂਠਾ ਪਾਣੀ ਕਰਕੇ ਆਪਣੀ ਪੱਗ ਜੀ ਸਿਰ 'ਚ ਸਵਾਹ ਪਾ ਰਿਹਾ ਵਾ।
ਬਠਿੰਡੇ ਦੀ ਖਬਰ ਸੀ।
ਉਹ ਜਿਹੜੇ ਬੰਦੇ ਨੂੰ ਦਸਤਾਰ ਦੀ ਕੀਮਤ ਨਹੀਂ ਪਤਾ ਯਾਰ, ਉਹ ਪਹਿਲਾ ਚੀਫ ਮਿਨਿਸਟਰ ਟੋਪੀ ਪਾ ਕੇ ਫਿਰਦਾ ਹੈ। ਇਹ ਆਪਣੇ ਨਾਮ ਨਾਲ ਸਿੰਘ ਲਾਉਣਾ ਸ਼ਰਮ ਮਹਿਸੂਸ ਕਰਦਾ। ਇਹਦੇ ਟਵਿੱਟਰ ਹੈਂਡਲ, ਫੇਸਬੁੱਕ ਤੇ ਕੀ ਲਿਖਿਆ ਹੋਇਆ? Bhagwant Mann, where is the Singh?
Bibi Khalra ਦਾ ਆਖਰੀ ਸਵਾਲ ਹੈ, ਉਹਨਾਂ ਨੇ ਕਿਹਾ ਵੀ ਖਹਿਰਾ ਸੋਚ ਚੰਗੀ ਹੈ, ਉਹ ਬੜੇ ਸੋਹਣੇ ਮੁੱਦੇ ਚੱਕਦਾ, ਪਰ ਉਹ ਜਿਹੜੀ ਪਾਰਟੀ 'ਚ ਹੈ ਕਹਿੰਦੇ ਨਾ ਉਹਨੇ ਉੱਧਰ ਦਾ ਰਹਿਣਾ ਨਾ ਉੱਧਰ ਦਾ ਰਹਿਣਾ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਪੰਜਾਬ ਤੇ ਭਾਰਤ ਦੇ ਲੋਕਾਂ ਦਾ ਸਿਆਸੀ ਭਵਿੱਖ ਕਿਹਦੇ ਹੱਥ ਹੋਏਗਾ, ਕਿਹਨੂੰ ਲੋਕ ਚਾਹੁੰਦੇ ਨੇ, ਮੁੱਦੇ ਕੀ ਨੇ? ਪੰਜਾਬ ਦੀ ਹੌਟ ਸੀਟ sangrur, ਆਪ ਇਹਨੂੰ ਆਪਣੀ ਰਾਜਧਾਨੀ ਹੋਣ ਦਾ ਦਾਅਵਾ ਕਰਦੀ ਹੈ, ਪਰ ਆਪ ਵਾਲੇ ਲੋਕਾਂ ਦਾ ਸੁਭਾਅ ਜਿਹੜਾ ਵੱਖਰਾ ਹੈ। ਜਦੋਂ ਭਾਰਤ ਦੇ ਵਿੱਚ ਕਿਸੇ ਹੋਰ ਪਾਰਟੀ ਦੀ ਹਵਾ ਹੁੰਦੀ ਹੈ, ਆਪ ਕੁਝ ਹੋਰ ਹੀ ਕੱਢ ਕੇ ਅੱਗੇ ਲਿਆਉਂਦੀ ਹੈ। ਇਸ ਵਾਰ ਜਿਹੜੀ ਹਵਾ ਕਿਹਦੀ ਹੈ, sangrur 'ਚ ਕਿਹਦੀ ਹੈ, ਆਪ ਦੀ ਰਾਜਧਾਨੀ ਕੀ ਚੈਲੰਜ ਮੰਨਦੇ ਨੇ? ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ, ਇਸ ਸ਼ੋਅ ਦੇ ਵਿੱਚ ਮੌਜੂਦ ਰਹਿਣਗੇ, ਅਸੀਂ ਗੱਲਬਾਤ ਕਰਾਂਗੇ। ਸਵਾਗਤ ਹੈ ਖਹਿਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਜੀ ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਇਹੀ ਹੈ, ਰਾਜਧਾਨੀ ਆਪ ਕਹਿ ਰਹੀ ਸਾਡੀ ਹੈ। ਮਾਨ ਸਾਹਿਬ ਪਿਛਲੀ ਵਾਰ ਸਾਰੇ ਹਵਾ ਹੋਰ ਸੀ, ਮਾਨ ਸਾਹਿਬ ਨੇ ਦੋ ਮਹੀਨਿਆਂ ਬਾਅਦ ਹੀ ਜਿਹੜੀ ਆਪ ਦੀ ਰਾਜਧਾਨੀ ਫਤਿਹ ਕਰ ਲਈ। ਖਹਿਰਾ ਸਾਹਿਬ, ਤੁਸੀਂ ਅੰਦਾਜ਼ਨ ਇੱਕ ਮਹੀਨੇ ਤੋਂ ਇੱਥੇ ਕੰਮ ਕਰ ਰਹੇ ਹੋ, ਕੀ ਅੰਦਾਜ਼ਾ ਲਾਇਆ, ਰਾਜਧਾਨੀ ਕਿੱਡਾ ਕੁ ਵੱਡਾ ਚੈਲੰਜ ਹੈ?
ਪਹਿਲੀ ਗੱਲ ਤਾਂ ਕੋਈ ਰਾਜਧਾਨੀ ਨਹੀਂ ਜੀ, ਇਹ ਇਹ ਹਵਾਈ ਪਾਰਟੀ ਆ, ਹਵਾਈ ਫਾਇਰ ਸੀਗਾ। ਲੋਕੀ ਅੱਕੇ ਹੋਏ ਸੀਗੇ akali dal ਔਰ bjp ਔਰ congress ਰਵਾਇਤੀ ਪਾਰਟੀਆਂ ਤੋਂ। ਅੰਦੋਲਨ 'ਚ ਜਦੋਂ ਅੰਨੇ ਹਜ਼ਾਰੇ ਨੇ ਗੱਲਬਾਤ ਕੀਤੀ, ਉਦੋਂ ਇਹ ਲੋਕਾਂ ਨੂੰ ਜਚਿਆ ਕਿ ਮੈਂ ਕੋਈ ਸਿਕਿਉਰਿਟੀ ਨਹੀਂ ਲਵਾਂਗਾ, ਮੈਂ ਕੋਈ ਗੱਡੀ ਨਹੀਂ ਲਵਾਂਗਾ, ਮੈਂ ਸਰਕਾਰੀ ਘਰ ਨਹੀਂ ਲਵਾਂਗਾ, ਮੈਂ ਜੋ ਵੀ ਫੈਸਲਾ ਕਰੂੰਗਾ ਲੋਕਾਂ ਨੂੰ ਪੁੱਛ ਕੇ ਕਰੂੰਗਾ। ਪਰ ਜਦੋਂ ਇਹਨਾਂ ਨੇ ਸਰਕਾਰ ਬਣਾ ਲਈ, ਇਹ ਤਾਂ ਮੇਰੇ ਖਿਆਲ ਪਹਿਲੇ ਦੋ ਤਿੰਨ ਮਹੀਨਿਆਂ 'ਚ ਐਕਸਪੋਜ਼ ਹੋ ਗਏ ਸੀ। ਤਾਈਓ ਸਿਮਰਨਜੀਤ ਮਾਨ ਨੇ ਤਿੰਨ ਮਹੀਨਿਆਂ 'ਚ ਜਿਮਨੀ ਚੋਣ sangrur ਹਰਾਤੀ ਸੀ। ਹੁਣ ਤਾਂ ਦੋ ਸਾਲ ਦੀ ਐਂਟੀ ਇਨਕੰਬੈਂਸੀ ਹੈ, ਬਹੁਤ ਸਟਰੋਂਗ। ਕੱਲਾ ਕੱਲੇ ਬੱਚੇ ਨੇ ਦੇਖ ਲਿਆ ਕਿ ਆ ਤਾਂ ਯਾਰ ਭਗਵੰਤ ਮਾਨ ਤਾਂ ਫਰਾਡ ਨਿਕਲਿਆ, ਇਹਦਾ ਹਜ਼ਾਰ ਹਜ਼ਾਰ ਆਦਮੀ ਗਨਮੈਨ ਲੈ ਕੇ ਫਿਰਦਾ, ਔਰਤਾਂ ਇਹਨਾਂ ਦੀਆਂ ਸੋਨੇ ਨਾਲ ਲੱਦੀਆਂ ਪਈਆਂ, ਜਿਹੜੇ ਕਹਿੰਦੇ ਸੀ ਮਾਸਟਰ ਮਹਿੰਦਰ ਸਿੰਘ ਦੀ ਪੈਨਸ਼ਨ ਤੇ ਜੀਨੇ ਆ, ਉਹ ਕਿੱਥੋਂ ਆਇਆ ਸੋਨਾ ਨੇ ਇਹਨਾਂ ਦੇ ਕੋਲ? ਇਹਨਾਂ ਦੀ ਭੈਣ ਜੀ ਇੱਕ ਨਾਰਮਲ ਹਾਊਸ ਵਾਈਫ ਸੀਗੀ, ਉਹਨੂੰ ਕੱਢ ਕੇ ਲਿਆ ਕੇ ਟੋਯੋਟਾ ਲੈਕਸਸ ਪੰਜ ਕਰੋੜ ਦੀ ਗੱਡੀ ਦਿੱਤੀ ਹੋਈ ਹੈ, ਨਾਲ ਗਨਮੈਨ ਦਿੱਤੇ ਹੋਏ। ਵਾਟ ਫॉर? ਕੀ ਸਾਡਾ ਪੰਜਾਬ ਕੋਈ ਅਸੀਂ ਆਪਣਾ ਖਜ਼ਾਨਾ ਮੂੰਹ ਭਗਵੰਤ ਦੇ ਟੱਬਰ ਲਈ ਖੋਲਿਆ ਹੋਇਆ ਵਾ? ਔਰ ਦੂਸਰਾ ਕਿ ਜਿਹੜਾ ਕੇਜਰੀਵਾਲ ਆ, ਇਹ ਅੱਜ ਇੱਕ ਦਾਗੀ ਲੀਡਰ ਹੋ ਗਿਆ ਸ਼ਰਾਬ ਦੇ ਘੁਟਾਲੇ 'ਚ। ਜਿੰਨਾ ਮਰਜ਼ੀ ਰੌਲਾ ਪਾਈ ਜੇ ਕਿ ਅਸੀਂ ਕੱਟੜ ਇਮਾਨਦਾਰ ਹੈ, ਪਰ ਜਦੋਂ ਸੁਪਰੀਮ ਕੋਰਟ ਨੇ ਸਤਿੰਦਰ ਜੈਨ ਔਰ ਮਨੀਸ਼ ਸਿਸੋਡੇ ਦੀਆਂ ਸਿਸੋਡੀਆ ਦੀਆਂ ਸੁਪਰੀਮ ਕੋਰਟ ਤੱਕ ਬੇਲਾਂ ਰਿਜੈਕਟ ਹੋ ਗਈਆਂ, ਡੇਢ ਸਾਲ ਦੇ ਉਹ ਅੰਦਰ ਨੇ। ਕੇਜਰੀਵਾਲ ਇੰਟਰਿਮ ਬੇਲ ਤੇ ਆ, ਕਿਉਂਕਿ ਚੀਕਦਾ ਸੀਗਾ ਕਿ ਮੈਨੂੰ ਪ੍ਰਚਾਰ ਨਹੀਂ ਕਰਨ ਦੇ ਰਹੇ ਜੀ। ਉਹ ਕਹਿੰਦੇ ਚੰਗਾ ਠੀਕ ਹੈ, ਇੱਕ ਜੂਨ ਤੱਕ ਕਰ ਲਾ ਪ੍ਰਚਾਰ। ਦੇਅਰਫੋਰ ਇਹ ਸਾਰਾ ਬਹੁਤ ਵੱਡਾ ਐਕਸਪੋਜ਼ਰ ਆ, ਬੜੇ ਵੱਡੇ ਘੁਟਾਲੇਬਾਜ਼ ਨੇ। ਜੇ ਕਿਤੇ ਸ਼ਰਾਬ ਦੀ ਜਿਹੜੀ ਪਾਲਿਸੀ ਹੈ ਨਾ ਪੰਜਾਬ ਦੀ, ਜਿੱਦਣ ਇਨਵੈਸਟੀਗੇਟ ਹੋਊਗੀ, ਅਸੀਂ ਕਰਾਂਗੇ, ਇਹ ਸਾਰੇ ਫੜੇ ਜਾਣਗੇ, ਵਿੱਚੇ ਹਰਪਾਲ ਚੀਮਾ, ਵਿੱਚੇ ਭਗਵੰਤ, because Kejriwal ਨੇ ਇੱਕ ਬਹੁਤ ਟੇਲਰ ਮੇਡ ਪਾਲਿਸੀ ਕੀਤੀ ਦਿੱਲੀ 'ਚ, ਔਰ ਸਾਰੇ ਉਹੀ ਖਿਡਾਰੀ ਦਿੱਲੀ ਵਾਲੇ, ਉਹੀ ਖਿਡਾਰੀ ਪੰਜਾਬ 'ਚ, ਉਹੀ ਸ਼ਰਤਾਂ ਨੇ, ਉਹੀ ਕਮਿਸ਼ਨ ਹੈ।
ਅੱਛਾ।
ਔਰ ਕੇਜਰੀਵਾਲ ਪੰਜਾਹ ਕਰੋੜ ਰੁਪਏ ਦੇ ਮਕਾਨ 'ਚ ਰਹਿ ਰਿਹਾ, ਮਤਲਬ ਜਿਹੜਾ ਕਹਿੰਦਾ ਸੀ ਇਸ ਤਾਂ ਬਿਲਕੁਲ ਜੀ ਐਵੇਂ ਸਾਦੇ ਜਿਹੇ ਬੰਦੇ ਆ, ਔਰ ਦੋ ਦੋ ਕਰੋੜ ਰੁਪਏ ਬਾਥਰੂਮ ਤੇ ਖਰਚਾ ਹੋਇਆ। ਸੋ ਔਰ ਜਿਹੜਾ ਕਹਿੰਦੇ ਸੀ ਲੋਕਾਂ ਨੂੰ ਪੁੱਛ ਕੇ ਕਰਿਆ ਕਰਾਂਗੇ ਫੈਸਲਾ, ਕਿਹਨੂੰ ਪੁੱਛਿਆ ਇਹਨਾਂ ਨੇ?
ਸੱਥਾਂ 'ਚੋਂ ਚੱਲੂਗੀ ਸਰਕਾਰ ਕਹਿੰਦੇ।
ਕਿਹੜੇ ਸੱਥ 'ਚ? ਉਹ ਵਿਚਾਰੇ ਜਿਹੜੇ ਇਹਨਾਂ ਨਾਲ ਜੁੜੇ ਸੀ ਆਮ ਆਦਮੀ ਪਾਰਟੀ ਦੇ, ਉਹ ਤਾਂ ਜਜ਼ਬਾਤੀ ਬੰਦੇ ਸੀਗੇ, ਉਹ ਤਾਂ ਸਾਰੇ ਸਾਡੇ ਨਾਲ ਨੇ ਹੁਣ ਇਸ ਇਲੈਕਸ਼ਨ 'ਚ।
ਅੱਛਾ।
ਆ ਹੁਣ ਵੀ ਤੁਸੀਂ ਦੇਖੋ, ਇੱਕ ਮਲੇਰਕੋਟਲੇ ਤੁਹਾਡੇ ਨਾਲ ਜੁਆਇਨ ਕਰਨ ਆਏ ਨੇ। ਕੁਐਸਚਨ ਇਹ ਨਹੀਂਗਾ, ਕੁਐਸਚਨ ਹੈ ਕਿ ਬੇਸਿਕਲੀ ਲੋਕਾਂ ਨੂੰ ਇੱਕ ਦੁੱਖ ਇਸ ਗੱਲ ਦਾ ਹੋ ਰਿਹਾ ਕਿ ਸਾਡੇ ਨਾਲ ਫਰਾਡ ਕਿਉਂ ਕੀਤਾ। ਪਹਿਲਾਂ ਕਹਿ ਦਿੰਦੇ ਕਿ ਅਸੀਂ ਘਰ ਵੀ ਲੈਣੇ ਆ, ਕੋਠੀਆਂ ਵੀ ਲੈਣੀਆਂ, ਗਹਿਣਾ ਵੀ ਪਾਉਣਾ ਵਾ, ਟੈਕ ਲੈਕਸਸ ਵਿੱਚ ਵੀ ਚੜ੍ਹਨਾ, ਹੈਲੀਕਾਪਟਰ ਜਹਾਜ਼ ਵੀ ਵਰਤਦੇ ਆ, ਸ਼ਾਇਦ ਲੋਕੀ ਮੈਂਟਲੀ ਐਡਜਸਟ ਕਰ ਜਾਂਦੇ। ਇਹ ਜਿਹੜਾ ਝੂਠ ਹੈ। ਔਰ ਜਿਹੜਾ ਕਹਿੰਦੇ ਸੀ ਲੋਕਾਂ ਨੂੰ ਪੁੱਛਾਂਗੇ, ਇਹਨਾਂ ਨੇ ਜਿਹੜੇ ਰਾਜ ਸਭਾ ਮੈਂਬਰ ਬਣਾਏ, ਕੌਣ ਬਣਾਏ? ਮਤਲਬ ਇੱਕ ਇੱਕ ਹੁੰਦਾ ਕਿ ਨਾਰਮਲ ਅਮੀਰ, ਇੱਕ ਹੈਗਾ ਲਵਲੀ ਯੂਨੀਵਰਸਿਟੀ ਦਾ ਸਾਢੇ ਛੇ ਸੌ ਕਿੱਲੇ ਦਾ ਸਭ ਤੋਂ ਵੱਡਾ ਯੂਨੀਵਰਸਿਟੀ ਪੰਜਾਬ ਦੀ, ਅਸ਼ੋਕ ਮਿੱਤਲ ਪੱਚੀ ਹਜ਼ਾਰ ਕਰੋੜ ਰੁਪਏ ਦਾ ਮਾਲਕ ਹੈ ਉਹ ਆਮ ਆਦਮੀ ਯਾਰ।
ਜੀ,
ਦੂਜਾ ਫਿਰ ਇਹਨਾਂ ਨੇ ਬਣਾਇਆ ਸੰਜੀਵ ਅਰੋੜਾ, ਇੱਕ ਲੁਧਿਆਣੇ ਦਾ ਕੋਲੋਨਾਈਜ਼ਰ ਬਿਲਡਰ ਦਿੱਲੀ। ਇਹ ਮਨੀ ਬੈਗਸ ਹੈ ਕੇਜਰੀਵਾਲ ਦੇ, ਸਭ ਪੈਸੇ ਦੇ ਕੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਬਣ ਗਏ। ਤਿੰਨ ਚਾਰ ਗੈਰ ਪੰਜਾਬੀ ਬਣਾਤੇ, ਰਾਘਵ ਚੱਢੇ ਵਰਗੇ। Where are they now? ਅੱਜ ਪੰਜਾਬ ਨੂੰ ਲੋੜ ਹੈ, ਐਨਐਸਏ ਲਾਈ ਜਾ ਰਹੀ ਸਾਡੇ ਨੌਜਵਾਨਾਂ ਤੇ, ਕਿੱਥੇ ਹੈ ਰਾਜ ਸਭਾ? ਅੱਜ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ, bjp ਸਰਕਾਰ, ਹਰਿਆਣਾ ਪੁਲਿਸ ਭਗਵੰਤ ਦੀ ਮਰਜ਼ੀ ਨਾਲ ਅੰਦਰ ਬੈਠੀ ਹੈ ਉੱਥੇ ਘੱਗਰ ਦਰਿਆ ਤੇ, ਉਹ ਸਾਡੀ ਟੈਰੀਟਰੀ ਹੈ। ਹੁਣ ਕਿੱਥੇ ਰਾਜ ਸਭਾ ਦੇ ਮੈਂਬਰ? ਅੱਜ ਸਾਡੇ ਗੁੱਜਰਾ ਪਿੰਡ ਵਿੱਚ ਸ਼ਰਾਬ ਪੀ ਕੇ ਮਰ ਗਏ ਆਹ ਹਰਪਾਲ ਚੀਮੇ ਦੇ ਹਲਕੇ ਦੇ ਬੰਦੇ, ਕਿੱਥੇ ਹਰਪਾਲ ਚੀਮਾ, ਕਿੱਥੇ ਰਾਜ ਸਭਾ ਦੇ ਮੈਂਬਰ? ਅੱਜ ਸਿੱਧੂ ਮੂਸੇਵਾਲੇ ਦਾ ਪਿਓ ਦਰ ਦਰ ਭਟਕ ਕੇ ਇਨਸਾਫ ਮੰਗ ਰਿਹਾ ਵਾ, ਬਲਕੌਰ ਸਿੰਘ, ਕਿੱਥੇ ਨੇ ਇਹ ਸਾਰੇ? ਬਾਨਵੇਂ ਵੀ ਬੰਧੂਆ ਮਜ਼ਦੂਰ ਆ, ਅੱਠ ਰਾਜ ਸਭਾ ਵੀ ਬੰਧੂਆ ਮਜ਼ਦੂਰ ਆ, ਜੇ ਗਲਤੀ ਨਾਲ ਤੁੱਕੇ ਨਾਲ ਇੱਕ ਅੱਧਾ ਜਿੱਤ ਗਿਆ, ਉਹ ਵੀ ਬੰਧੂਆ ਮਜ਼ਦੂਰ ਪਾਰਲੀਮੈਂਟ ਜਾਏਗਾ।
ਖੈਰਾ ਸਾਹਿਬ, ਤੁਸੀਂ ਇਲਜ਼ਾਮ ਬਹੁਤ ਸਾਰੇ ਜਿਹੜੇ ਲਾਏ ਹੈਗੇ ਨੇ ਵੀ ਇਸ ਤਰ੍ਹਾਂ ਹੈ, ਲੋਕ ਵੀ ਕਹਿੰਦੇ ਨੇ ਕੁਝ ਗੱਲਾਂ ਬਿਲਕੁਲ ਸਪਸ਼ਟ ਹੋ ਗਈਆਂ, ਇਹਨਾਂ ਦੇ ਬੰਦੇ ਹੀ ਜਦੋਂ ਛੱਡ ਛੱਡ ਕੇ ਚਲੇ ਜਾਣ ਲੱਗ ਪਏ, ਠੀਕ ਹੈ। ਤੁਹਾਡੇ ਸਿਆਸੀ ਵਿਰੋਧੀ ਨੇ, ਤੁਸੀਂ ਭਗਵੰਤ ਮਾਨ ਤੇ ਤਾਂ ਇਲਜ਼ਾਮ ਲਾਉਣੇ ਹੋ, ਤੁਸੀਂ ਕੇਜਰੀਵਾਲ ਤੇ ਵੀ ਇਲਜ਼ਾਮ ਲਾ ਰਹੇ ਹੋ, ਪਰ congress ਦੀ ਹਾਈ ਕਮਾਂਡ ਦੇਖੀਏ ਤੇ ਇੰਡੀਆ ਅਲਾਈਅੰਸ ਹੈ, ਕੀ ਅਲਾਈਅੰਸ ਇੰਡੀਆ ਨੇ ਏਡੇ ਕਰਪਟ ਆਦਮੀ ਨੂੰ ਆਪਣੇ ਅਲਾਈਅੰਸ ਦੇ ਵਿੱਚ ਸ਼ਾਮਲ ਕਰ ਲਿਆ ਹੈਗਾ?
ਦੇਖੋ ਗੱਲ ਇਹ ਹੈ ਕਿ ਹਾਂ, that is basically pan India, ਕਿੰਨੀਆਂ ਪਾਰਟੀਆਂ ਨੇ, ਉਹਦੇ ਚੰਗੇ ਵੀ ਆ ਮਾੜੇ ਵੀ ਆ।
ਕੇਜਰੀਵਾਲ ਨੂੰ?
ਆਪਾਂ ਗੱਲ ਪੰਜਾਬ ਦੀ ਕਰ ਰਹੇ ਆ, ਸਾਡੇ ਨਾਲ ਇਹਨਾਂ ਦਾ ਪੂਰਾ ਛੱਤੀ ਦਾ ਅੰਕੜਾ ਇਦਾਂ ਹੀ ਚੱਲੂਗਾ। ਸਾਨੂੰ ਚਾਹੇ ਹਾਈ ਕਮਾਂਡ ਕੱਲ ਨੂੰ ਕੁਝ ਕਵੇ ਵੀ, we will not agree to budge an inch before. ਇਹ ਕਾਵਰਡਸ ਨੇ, ਇਹ ਸਾਡੇ ਫਰਾਡ ਨੇ ਬਿਲਕੁਲ, ਸੌਰੀ ਫॉर my language, ਕਿਉਂਕਿ ਗੁੱਸਾ ਹੀ ਬਹੁਤ ਹੈ। ਇਹਨਾਂ ਨੇ ਬਹੁਤ ਅਨਿਆਏ ਕੀਤਾ ਲੋਕਾਂ ਨਾਲ, ਇਹਨਾਂ ਨੇ ਸਰਪੰਚ ਪੱਧਰ ਤੱਕ ਲੋਕਾਂ ਨੂੰ ਵਿਕਟਮਾਈਜ਼ ਕੀਤਾ, ਇਹਨਾਂ ਨੇ ਮਿਊਨਿਸਪਲ ਕਾਉਂਸਲਰ ਨਹੀਂ ਛੱਡੇ, ਇਹਨਾਂ ਨੇ ਸਾਡੇ ਤੇ ਇੰਨੇ ਝੂਠੇ ਪਰਚੇ ਦਰਜ ਕੀਤੇ। ਮੈਂ ਬੈਠਾ ਤੁਹਾਡੇ ਸਾਹਮਣੇ, you think I'm a drug mafia? ਮੈਨੂੰ ਆਣ ਕੇ ਕੇਜਰੀਵਾਲ ਕਹਿੰਦਾ ਜੀ ਹਮਨੇ ਇੱਕ ਸਮਗਲਰ ਪਕੜ ਲਿਆ ਹੈ ਪੰਜਾਬ ਮੇਂ। ਉਹ ਫਿੱਟੇ ਮੂੰਹ ਤੇਰਾ। ਅਸੀਂ ਪੰਜਾਬ ਦੇ ਪੁੱਤ ਜਿਹੜੇ ਪੰਜਾਬ ਦੀ ਲੋਕਾਂ ਲਈ ਲੜਦੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਆ, ਅਸੀਂ ਐਨਐਸਏ ਦੇ ਖਿਲਾਫ ਬੋਲਦੇ ਆ, ਅਸੀਂ ਔਖੇ ਤੋਂ ਔਖੀ ਘੜੀ ਵਿੱਚ ਲੋਕਾਂ ਦੇ ਨਾਲ ਖੜਦੇ ਆ। ਇਹ ਇਹ ਤਾਂ ਸਾਲ 'ਚ ਤਿੰਨ ਦਿਨ ਆਉਂਦਾ ਵਾ ਕੇਜਰੀਵਾਲ, ਸਾਲ 'ਚ ਤਿੰਨ ਦਿਨ ਪੰਜਾਬ ਆਉਂਦਾ, ਇਹਨੂੰ ਪੰਜਾਬ ਬਾਰੇ ਕੀ ਪਤਾ ਵਾ? ਇੱਥੇ ਬੋਲੇ ਸੋ ਨਿਹਾਲ ਬੁਲਵਾ ਕੇ ਨੱਠ ਜਾਂਦਾ, ਪਰਲੇ ਪਾਸੇ ਜਾ ਕੇ ਜੈ ਮਾਤਾ ਦੀ ਕਹਿਣ ਲੱਗ ਜਾਂਦਾ। ਬੇਸਿਕਲੀ ਇਹ ਡੁਪਲੀਕੇਟ ਬੰਦੇ ਨੇ, ਦੇਅਰਫੋਰ ਸਾਡੀ ਲੜਾਈ ਇਹਨਾਂ ਨਾਲ। ਹੁਣ ਕੇਜਰੀਵਾਲ ਦੀ ਕਰਤੂਤ ਸੁਣੋ।
ਇਹਦੀ ਪੁਰਾਣੀ ਵੀਡੀਓ ਕੱਢੋ ਜਿਹਦੇ 'ਚ ਇਹ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਸਹੁੰ ਖਾਂਦਾ ਕਿ मैं बच्चों की सौगंध खाता हूं, मैं कभी congress से समझौता नहीं करूंगा। ਕਰ ਲਿਆ ਨਾ ਇਹਨੇ, ਡਿੱਗਿਆ ਤਾਂ ਆਪ ਜਾ ਕੇ ਆ। ਔਰ ਭਗਵੰਤ ਮਾਨ ਦੀ ਸਹੁੰ ਮੈਨੂੰ ਯਾਦ ਆ ਗਈ, ਸਹੁੰ ਦੀ ਗੱਲ, ਇਹਨੇ ਆਪਣੀ ਮਾਤਾ ਦੀ ਸਹੁੰ ਖਾਧੀ ਕਿ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਊਂਗਾ, ਤੇ ਕੇਜਰੀਵਾਲ ਕਹਿੰਦਾ कितना बड़ा ਇਤਿਹਾਸਕ ਫੈਸਲਾ ਕਰ ਲਿਆ ਹੈ ਮਾਨ ਸਾਹਿਬ ਨੇ।
ਹੂੰ ਜੀ
ਤੀਜੇ ਦਿਨ ਨਾਲੀਆਂ ਡਿੱਗਦਾ ਫਿਰਦਾ ਸ਼ਰਾਬੀ ਹੋਇਆ। So therefore they are not people to be relied upon. ਇਹ ਭਰੋਸੇਯੋਗ ਬੰਦੇ ਨਹੀਂ ਗੇ।
ਜੀ।
ਬਸ ਤੁਸੀਂ ਇਹ ਸਮਝ ਲਓ ਕਿ politics is a game of perception. ਉਹਨਾਂ ਦੇ ਪਹਿਲਾਂ ਇਹ ਪਰਸੈਪਸ਼ਨ ਬਣਾਈ ਕਿ ਬੜੇ ਇਮਾਨਦਾਰ ਬੰਦੇ ਨੇ, ਹੁਣ ਪਰਸੈਪਸ਼ਨ ਬਣ ਗਈ ਬਿਲਕੁਲ ਉਲਟ ਕੇ ਝੂਠੇ, ਫਰਾਡ, ਸਮਗਲਰ, ਬੇਈਮਾਨ, ਠੱਗ। ਆਹ ਆ ਇਹਨਾਂ ਦੀ ਇਮੇਜ।
ਤੁਸੀਂ ਇੱਕ ਹੁਣ ਬਹੁਤ ਜਿਹੜੀ ਸਖਤ ਸ਼ਬਦਾਵਲੀ ਨਾਲ ਤੁਸੀਂ ਆਪ ਦੀ ਆਲੋਚਨਾ ਕਰ ਰਹੇ ਹੋ, sangrur ਦੇ ਲੋਕ ਤੁਹਾਨੂੰ ਜਿਤਾ ਦਿੰਦੇ ਨੇ, ਉੱਥੇ ਹੀ ਲੋਕ ਸਭਾ 'ਚ ਤੁਸੀਂ ਬੈਠੇ ਹੋ, ਉੱਥੇ ਹੀ ਇੰਡੀਆ ਅਲਾਇੰਸ ਦੇ ਆਪ ਦੇ ਕੁਝ ਕੈਂਡੀਡੇਟ ਹੋਣਗੇ ਜਿੱਤੇ ਹੋਏ, ਤਾਂ ਉੱਥੇ ਵੀ ਤੁਸੀਂ ਸੇਮ ਉਹਨਾਂ ਬਾਰੇ ਕਹਿ ਸਕੋਗੇ? ਤੁਹਾਨੂੰ ਲੱਗਦਾ
ਤੁਹਾਨੂੰ ਗਾਰੰਟੀ ਹੈ, ਤੁਹਾਨੂੰ ਗਾਰੰਟੀ ਹੈ ਕਿ ਜਿੱਦਾਂ ਉਹਨਾਂ ਨੇ ਕੇਜਰੀਵਾਲ ਕੋਡਾ ਕੀਤਾ ਹੋਇਆ, ਇਹ ਰਹੂਗਾ ਇੰਡੀਆ ਅਲਾਇੰਸ ਨਾਲ? ਅਸੀਂ ਤਾਂ ਇੰਡੀਆ ਅਲਾਇੰਸ ਤੇ ਹੈਗੇ ਮੈਂਬਰ।
ਤੁਹਾਨੂੰ ਲੱਗਦਾ ਭੱਜ ਜਾਏਗਾ?
ਸਾਡੀ ਤਾਂ ਉਹ ਇਹਨਾਂ ਦਾ ਕੋਈ ਪਤਾ ਹੀ ਨਹੀਂਗਾ ਜੀ। ਅਗਰ ਬੈਠੇ ਹੋਣਗੇ ਬੈਠੇ ਨਾਲ, ਮੈਨੂੰ ਕੀ ਉਹਨਾਂ ਤਕਲੀਫ। ਜਿੱਦਣ ਪੰਜਾਬ ਦੇ ਉਲਟ ਬੋਲਣਗੇ, ਸਾਹਮਣੇ ਪਾਰਲੀਮੈਂਟ ਟੋਕੂਗਾ ਐਦਾਂ, because ਇਹ ਪੰਜਾਬ ਦੇ ਤਾਂ ਬੰਦੇ ਹੀ ਨਹੀਂਗੇ। ਇਹਨਾਂ ਦਾ ਵਿਜੇਂਦਰ ਗੁਪਤਾ ਬਣਿਆ ਸੀਗਾ, ਉਹ ਕਹਿੰਦਾ ਐਸਵਾਈਐਲ ਦਾ ਮੈਂ ਬੂੰਦ ਬੂੰਦ ਪਾਣੀ ਕੋਨੇ ਕੋਨੇ ਹਰਿਆਣੇ ਤੱਕ ਪਹੁੰਚਾਊਂਗਾ।
ਕਿਹਾ ਸੀ।
ਪਹੁੰਚਾ ਕੇ ਦਿਖਾਉਣ ਜ਼ਰਾ, ਫਿਰ ਦੱਸਾਂਗੇ ਅਸੀਂ ਕੌਣ ਹੈ ਪੰਜਾਬ ਦੇ।
ਸੁਖਪਾਲ ਖਹਿਰਾ ਪੰਜਾਬ ਨਾਲ ਖਲੋਏਗਾ ਅੱਗੇ ਫਿਊਚਰ ਦੇ ਵਿੱਚ।
ਪਤਾ ਹੀ ਹੈ ਸਾਰੇ ਸਾਰਿਆਂ ਨੂੰ ਪਤਾ ਜੀ।
ਅੱਛਾ, ਤੁਸੀਂ ਹੁਣੇ ਕਿਹਾ ਵੀ ਜਿਹੜੀ ਪਰਸੈਪਸ਼ਨ ਸੀਗੀ, ਖਹਿਰਾ ਸਾਹਿਬ, ਮੈਂ ਇੱਕ ਪਰਸਨਲ, ਕਿਉਂਕਿ ਮੈਂ ਤੁਹਾਨੂੰ, ਅਸੀਂ ਛੋਟੇ ਸੀ ਜਦੋਂ ਦੇਖਦੇ ਹਾਂ ਪੰਜਾਬ 'ਚ ਕੁਝ ਬੰਦੇ ਪਾਰਟੀਆਂ ਦੇ ਸਿਰ ਤੇ ਜਿਉਂਦੇ ਨੇ, ਕੁਝ ਬੰਦੇ ਆਪਣੀ ਗੜਸ ਦੇ ਸਿਰ ਤੇ ਜਿਉਂਦੇ ਨੇ, ਤੁਹਾਡੀ ਇੱਜ਼ਤ ਕਰਦੇ ਲੋਕ। ਤਾਂ ਕੀ ਰਾਜਨੀਤੀ ਕੀ ਹੈ? ਰਾਜਨੀਤੀ ਹਾਲਾਤਾਂ ਮੁਤਾਬਕ ਜੱਫੀਆਂ ਪਵਾਉਂਦੀ ਹੈ, ਮਿੱਤਰਤਾ ਪਵਾਉਂਦੀ ਹੈ? ਮੇਰਾ ਇਹ ਸਵਾਲ ਤਾਂ ਹੈ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੁਸੀਂ ਬਰਗਾੜੀ ਮੋਰਚੇ ਦੇ ਵਿੱਚ ਇੱਕ ਵੱਡੇ ਪੰਜਾਬੀ ਸਿੱਖ ਲੀਡਰ ਵਜੋਂ ਉੱਭਰੇ, ਇੱਕ ਵੱਡਾ ਮਾਰ, ਜਦੋਂ ਅਕਾਲੀਆਂ ਨੇ ਉੱਥੇ ਇਕੱਠ ਕੀਤਾ, congress ਨੇ ਲੰਬੀ ਕੀਤਾ ਤੇ ਤੁਸੀਂ ਵੱਡਾ ਇਕੱਠ ਕੀਤਾ ਬਰਗਾੜੀ, ਛੇ ਸੱਤ ਲੱਖ ਦਾ ਇਕੱਠ ਹੋਇਆ, ਲੋਕਾਂ ਕਿਹਾ ਵੀ ਖਹਿਰਾ ਪੰਥ ਦੀ ਗੱਲ ਕਰਦਾ। ਤਾਂ ਹੁਣ ਇਸ ਸਿਮਰਨਜੀਤ ਸਿੰਘ ਮਾਨ ਇੱਕ ਪੰਥ ਦਾ ਵੱਡਾ ਚਿਹਰਾ ਸਿਆਸਤ ਤੌਰ ਤੇ ਹੈਗੇ ਨੇ, ਤੁਸੀਂ ਉਹਨਾਂ ਦੇ ਖਿਲਾਫ ਚੋਣ ਲੜ ਰਹੇ ਹੋ, ਬੇਸ਼ੱਕ ਪਾਰਟੀ ਨੇ ਤੁਹਾਨੂੰ ਉਤਾਰਿਆ। ਤੁਹਾਨੂੰ ਲੱਗਦਾ ਵੀ ਤੁਹਾਡੀ ਜ਼ਿੰਦਗੀ ਇਹ ਤੋਂ ਬਾਅਦ ਬਦਲ ਸਕਦੀ ਆ ਜੇ ਤੁਸੀਂ ਨਾ ਗੱਲ ਬਣੀ ਚੋਣਾਂ ਦੇ ਵਿੱਚੋਂ, ਤਾਂ ਫਿਊਚਰ ਦੇ ਵਿੱਚ ਉਹ ਕਹਿਣਗੇ ਵੀ ਤੁਸੀਂ ਕਿਤੇ ਉੱਧਰ ਵੀ ਨਾ ਰਹੇ ਤੇ ਗੱਲ ਉੱਧਰ ਵੀ ਨਾ ਰਹੇ?
ਦੇਖੋ, ਮੈਂ ਮੈਂ ਸਿਮਰਨਜੀਤ ਮਾਨ ਦੇ ਕਦੋਂ ਖਿਲਾਫ ਲੜ ਰਿਹਾ ਵਾਂ? ਮੈਂ ਤਾਂ ਆਪਣੀ ਚੋਣ ਲੜ ਰਿਹਾ ਵਾਂ। ਉਹ ਇੱਥੋਂ ਸੱਤ ਇਲੈਕਸ਼ਨਾਂ ਲੜੇ ਨੇ, ਬਲਕਿ ਧਨੌਲਾ ਪਾ ਕੇ ਅੱਠ ਲੜੇ ਨੇ, ਉਹ ਛੇ ਵਾਰੀ ਹਾਰੇ ਨੇ। ਖਹਿਰਾ ਲੜ ਕੇ ਹਰਾਉਂਦਾ ਸੀ ਉਹਨਾਂ ਨੂੰ। It is a democracy, ਉਹ ਸਾਰੀ ਆਪਣੀ ਲੜਾਈ ਲੜਨ ਔਰ ਨਾਲ ਪਲੱਸ ਹੀ is almost ਅੱਸੀ ਪਲੱਸ ਨੇ। ਔਰ ਜਿਹੜਾ ਉਹਨਾਂ ਦੇ ਜਿਹੜਾ ਲੋਕੀ ਕਹਿੰਦੇ ਜੀ ਸਿੱਖ ਪੋਲਿਟਿਕਸ ਖਰਾਬ ਹੋ ਗਈ, ਵਾਈ? ਚਾਲੀ ਸਾਲ ਦੇ ਸਟਰਗਲ ਤੋਂ ਬਾਅਦ, ਚਾਲੀ ਸਾਲ ਦੇ political ਕਰੀਅਰ ਤੋਂ ਬਾਅਦ ਤੁਸੀਂ ਮੈਨੂੰ ਸਿਮਰਨ ਦੱਸੋ, ਸਿਮਰਨਜੀਤ ਸਿੰਘ ਮਾਨ ਨੇ ਤੇਰਾਂ ਸੀਟਾਂ ਤੇ ਕਿਹੜਾ ਹੋਰ ਸਿਮਰਨਜੀਤ ਮਾਨ ਪੈਦਾ ਕੀਤਾ? ਸਿੱਖ ਪੋਲਿਟਿਕਸ ਵੁੱਡ have ਮੈਂਟ ਕਿ ਸਾਰੇ akali dal ਦੇ ਕੇਡਰ ਨੂੰ ਇਕੱਠਾ ਕਰ ਲੈਂਦੇ, ਪੰਥ ਦਾ ਝੰਡਾ ਰੱਖਦੇ, ਇੱਕ ਆਵਾਜ਼ ਹੁੰਦੀ, ਤੇਰਾਂ ਸਿਮਰਨਜੀਤ ਮਾਨ ਖੜੇ ਹੁੰਦੇ ਅੱਜ। That would have been right. ਸ਼ਾਇਦ ਮੈਂ ਉਦੋਂ ਕੰਟੈਸਟ ਨਾ ਕਰਦਾ, ਪਰੰਤੂ ਇਹ ਤਾਂ ਅ, ਅਲੱਗ ਥਲੱਗ ਇਕੱਲੇ ਲੀਡਰ ਨੇ। ਅੱਛਾ, ਫਰਜ਼ ਕਰੋ ਇੱਕ ਮਿੰਟ ਲਈ ਇਹ ਪਾਰਲੀਮੈਂਟ ਜਾਂਦੇ ਨੇ, ਇੱਕ ਪਾਸੇ ਇੰਡੀਆ ਅਲਾਇੰਸ ਦਾ ਗੱਠਜੋੜ ਜਿਹੜਾ bjp ਦਾ ਇੱਕ ਐਂਟੀ ਮਾਈਨੋਰਿਟੀ ਸਟੈਂਡ ਹੈ, ਮੁਸਲਮਾਨਾਂ ਦੇ ਉੱਤੇ, ਸਿੱਖਾਂ ਤੇ, ਈਸਾਈਆਂ ਤੇ ਔਰ ਅ, ਘੱਟ ਗਿਣਤੀਆਂ ਦੇ ਉੱਤੇ ਹਮਲੇ ਹੋਣਗੇ ਜੇ bjp ਬਣ ਗਈ, ਇੱਕ ਬੰਦਾ ਬਚਾਊਗਾ ਕਿ ਢਾਈ ਸੌ ਦਾ ਜਿਹੜਾ ਸਾਡਾ ਇੰਡੀਆ ਅਲਾਇੰਸ ਬਚਾਵੇਗਾ। ਆਫਟਰ ਆਲ ਇਹ ਗੱਲ ਤਾਂ ਬੱਚਾ ਵੀ ਸਮਝਦਾ ਵਾ, ਪਰ ਉੱਦਾਂ ਮੈਂ ਉਹਨਾਂ ਦੀ ਇੱਜ਼ਤ ਕਰਦਾ ਵਾਂ, ਇਸ ਕਰਕੇ ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ। ਜੇ ਖਹਿਰਾ ਵੀ ਜਿੱਤ ਕੇ ਜਾਊਗਾ ਪਾਰਲੀਮੈਂਟ 'ਚ, ਘੱਟ ਤਾਂ ਨਹੀਂ ਕਰੂਗਾ। ਜੇ ਮੈਂ ਬਾਹਰ ਬੋਲ ਸਕਦਾ ਵਾਂ, ਮੈਂ ਸੱਥਾਂ ਵਿੱਚ ਬੋਲ ਰਿਹਾ ਕਿ ਮੈਂ ਪੰਜਾਬ ਦੇ ਪੰਥਕ ਇਸ਼ੂਜ਼, ਮੈਂ ਕਿਹੜਾ ਪੰਥਕ ਇਸ਼ੂ ਛੱਡ ਦਿੱਤਾ? ਸੋ ਦੇਅਰਫੋਰ ਕੋਈ ਇਹ ਤੋਂ ਨੈਗੇਟਿਵਿਟੀ ਕੱਢਣੀ। ਨਾਲੇ ਸਿਮਰਨਜੀਤ ਸਿੰਘ ਮਾਨ ਕਿਤੇ ਨਾ ਕਿਤੇ ਥੋੜੇ ਕਨਫਿਊਜ਼ਡ ਵੀ ਨੇ political ਸਟੈਂਡ। ਤੁਸੀਂ ਉਹਨਾਂ ਨੂੰ ਪੁੱਛੋ ਕਿ ਜਿਹੜੀ ਰਾਸ਼ਟਰਪਤੀ ਦੀ ਵੋਟ ਸੀਗੀ, ਕੀ ਆ ਉਹਨਾਂ ਨੇ bjp ਨੂੰ ਪਾਈ ਹੈ? ਇਹ ਵੀ ਤਾਂ ਇੱਕ ਕੁਐਸਚਨ ਹੈ ਨਾ।
ਸ਼ੋਰ ਹੈ ਤੁਹਾਨੂੰ ਉਹਨਾਂ ਨੇ bjp ਨੂੰ ਪਾਈ?
ਹਾਂ, ਤੁਸੀਂ ਪੁੱਛੋ ਉਹਨਾਂ ਨੂੰ, ਕਿਉਂਕਿ ਮੈਨੂੰ ਇਤਲਾਹ ਮਿਲੀ ਆ ਕਿ he had voted for, after all ਜਾਂ ਤਾਂ ਉੱਥੇ ਇੰਡੀਆ ਅਲਾਇੰਸ ਦੇ ਕੈਂਡੀਡੇਟ ਨੂੰ ਪੈਣੀ ਸੀ ਤੇ ਜਾਂ bjp ਨੂੰ ਪੈਣੀ, ਦੋਨਾਂ ਚੋਂ ਇੱਕ ਨੂੰ ਤਾਂ ਪਾਉਣੀ ਹੋਣੀ ਇਹਨਾਂ ਨੇ।
ਅੱਛਾ।
ਹੁਣ ਦੇਖਦੇ ਕਿਹਨੂੰ ਪਾਈ ਸੀ ਇਹਨਾਂ ਨੇ।
ਹੋ ਸਕਦਾ ਛੁੱਟੀ ਕਰ ਲਈ ਹੋਵੇ। ਅਸੀਂ ਅਕਾਲੀਆਂ ਨੂੰ ਪੁੱਛਿਆ ਵੀ ਜਿੱਤਣ ਤੋਂ ਬਾਅਦ bjp ਕੋਲ ਜਾਓਗੇ, ਉਹ ਕਹਿੰਦੇ ਅਸੀਂ ਛੁੱਟੀ ਕਰ ਲਾਂਗੇ, ਅਸੀਂ ਨਹੀਂ ਪਾਵਾਂਗੇ ਕਿਸੇ ਨੂੰ।
ਨਹੀਂ ਨਹੀਂ, akali dal ਜਿਹੜਾ ਰਵਾਇਤੀ ਸੁਖਬੀਰ ਵਾਲਾ, ਇਹ ਤਾਂ bjp ਦੀ ਝੋਲੀ 'ਚ ਡਿੱਗਿਆ ਲੋ ਕੱਲ ਪਰਸੋਂ। ਤਾਂ ਹੀ ਮੈਂ ਕਹਿੰਦਾ ਪੰਜਾਬ ਦੇ ਸਿੱਖਾਂ ਨੂੰ ਵੀ ਇਹਨਾਂ ਨੂੰ ਵੋਟ ਪਾਉਣ ਦੀ ਬਜਾਏ ਸਿੱਧਾ bjp ਨੂੰ ਪਾ ਦਿਓ ਯਾਰ। ਔਰ ਜਿਹੜੀ bjp ਮਤਲਬ ਯੂਨੀਫਾਰਮ ਸਿਵਲ ਕੋਡ ਲੈ ਕੇ ਆ ਰਹੀ ਹੈ ਇੰਡੀਆ 'ਚ, ਉਹਨਾਂ ਨੇ ਉੱਤਰਾਖੰਡ 'ਚ ਲਾਅ ਲੈਤਾ।
ਜੀ।
ਜਿਹੜੀ bjp ਕਹਿ ਰਹੀ ਹੈ ਇੱਕ ਦੇਸ਼ ਇੱਕ ਜ਼ੁਬਾਨ, ਇੱਕ ਦੇਸ਼, ਪਹਿਲਾਂ ਉਹਨਾਂ ਨੇ ਬਣਾਤਾ ਇੱਕ ਟੈਕਸ, ਉਹ ਵੀ ਗਲਤ ਸੀਗਾ ਜੀਐਸਟੀ।
ਸਹੀ ਸਹੀ।
ਇੱਕ ਦੇਸ਼ ਇੱਕ ਧਰਮ ਵੱਲ ਨੂੰ ਵਧ ਰਹੇ ਨੇ। You you double UCC ਦਾ ਮਤਲਬ ਹੈ ਕਿ ਜਿੰਨੇ ਧਾਰਮਿਕ ਰੀਤੀ ਰਿਵਾਜ ਨੇ, ਤੁਸੀਂ ਸਾਡੇ ਮੁਤਾਬਕ ਚੱਲੋਗੇ। ਦੇਖੋ, ਸਾਡਾ ਤਾਂ ਹਲੇ ਆਨੰਦ ਕਾਰਜ ਦਾ ਐਕਟ ਹੀ ਨਹੀਂ ਬਣਿਆ।
ਸਹੀ।
ਮਾਨ ਸਾਹਿਬ ਹੁਣੀ ਪਾਰਲੀਮੈਂਟ ਗਏ ਦੋ ਵਾਰੀ, ਇਹਨਾਂ ਨੂੰ ਦੱਸਣ ਕਿ ਆਨੰਦ ਮੈਰਿਜ ਐਕਟ ਬਣਾਇਆ ਇਹਨਾਂ ਨੇ, ਨਹੀਂ ਬਣਾ ਸਕੇ।
ਪਰ ਆਵਾਜ਼ ਤੇ ਚੁੱਕੀ ਹੈਗੀ ਹੈ।
ਨਹੀਂ, ਆਵਾਜ਼ ਚੁੱਕਣਾ ਤੇ ਅਚੀਵਮੈਂਟ ਕਰਨ ਚ ਅੰਤਰ ਆ। ਜਿਹੜਾ ਮੁਸਲਮਾਨਾਂ ਦਾ ਹੈਗਾ, ਉਹ ਉੱਨੀ ਸੌ ਛੱਤੀ ਦਾ ਮੁਸਲਿਮ ਪਰਸਨਲ ਲਾਅ ਹੈ, ਉਹਦੇ ਵਿੱਚ ਸ਼ਰੀਅਤ ਦੇ ਮੁਤਾਬਕ ਉਹਨਾਂ ਦਾ ਨਿਕਾਹ ਅਲੱਗ ਆ, ਉਹਨਾਂ ਦਾ ਤਲਾਕ। ਇਹ ਤਾਂ bjp ਉਹਨਾਂ ਦਾ ਵੀ ਤੋੜ ਦੇਣ ਲੱਗੀ ਆ। ਕ੍ਰਿਸਚਨ ਈਸਾਈਆਂ ਦਾ ਜਿਹੜਾ ਮਾੜਾ ਮੋਟਾ ਕੋਈ ਹੋਊਗਾ ਵਿਚਾਰਿਆਂ ਦਾ, ਉਹ ਤੋੜ ਦੇਣਾ ਇਹਨਾਂ ਨੇ। ਸੋ ਇਸ ਕਰਕੇ bjp ਦੀ ਖਤਰਾ ਸਮਝੋ। ਮੈਂ ਸੁਖਬੀਰ ਨੂੰ ਕਹੂੰਗਾ ਕਿ ਇੱਕ ਪ੍ਰੋਮਿਸ ਕਰ ਲੋਕਾਂ ਦੇ ਸਾਹਮਣੇ ਕੈਮਰੇ ਤੇ ਆਣ ਕੇ ਕਿ ਜਿਹੜਾ ਤੇਰਾ ਕੋਈ ਵੀ ਐਮਪੀ ਜਿੱਤੇ, ਤੁਸੀਂ bjp ਦੀ ਝੋਲੀ ਚ ਨਹੀਂ ਡਿੱਗੋ, ਇੰਡੀਪੈਂਡੈਂਟ ਹੀ ਖੜੇ ਰਹਿਣ, ਤੀਜੀ ਧਿਰ ਵੀ ਤਾਂ ਬਣੂਗੀ ਇੰਡੀਆ ਦੇ ਵਿੱਚ, ਬਣ ਸਕਦੀ ਆ, ਜਾਂ ਇਕੱਲੇ ਹੀ ਰਹਿਣ।
ਜੀ।
ਹੁਣ ਦੇਖੋ, ਇੱਕ ਪਾਸੇ ਇਹ ਵੱਧ ਅਧਿਕਾਰਾਂ ਦੀ ਗੱਲ ਕਰਦੇ ਰਹੇ ਨੇ, ਇੱਕ ਪਾਸੇ ਇਹਨਾਂ ਦੇ ਲਾਗੇ ਜੰਮੂ ਕਸ਼ਮੀਰ ਦੀ ਸਟੇਟ ਤੋੜਤੀ ਮੁਸਲਮਾਨਾਂ ਦੀ, ਦੋ ਟੋਟੇ ਕਰਕੇ ਯੂਟੀਆਂ ਬਣਾਤੀ, ਇਹਨਾਂ ਨੇ ਵੋਟ bjp ਨੂੰ ਪਾਈ ਆ। ਇਹ ਤੇ ਲੋਕੀ ਕਿੱਦਾਂ ਭਰੋਸਾ ਕਰਨਗੇ? akali dal ਆਪਣੇ ਸਿਧਾਂਤਾਂ ਦੇ ਨੂੰ ਕੁਚਲ ਰਿਹਾ ਹੈ ਔਰ ਆਪਣੇ ਸਿਧਾਂਤਾਂ ਦੇ ਉੱਤੇ ਇਹ ਪਹਿਰਾ ਨਹੀਂ ਦੇ ਸਕਦਾ, ਤੇ ਇਸ ਕਰਕੇ ਰਵਾਇਤੀ ਅਕਾਲੀਆਂ ਦਾ ਜਿਹੜੇ ਸੋ ਅਕਾਲੀ ਵਰਕਰ ਬਹੁਤ ਚੰਗੇ ਨੇ, ਉਹ ਤਾਂ ਅੱਜ ਵੀ ਪਰਨਾ ਰੱਖ ਕੇ ਬੈਠੇ ਆ ਕਿ ਦੱਸ ਵੀ ਕਿੱਥੇ ਜਾਣਾ ਮੋਰਚਾ ਲਾਉਣ ਪਾਣੀ ਵਾਲਾ, ਅਗਵਾਈ ਕਰਨ ਵਾਲਾ ਵਿਕਿਆ ਹੋਇਆ ਵਾ।
ਜੀ। ਹੂੰ ਪਿਛਲੇ ਇੱਥੇ ਤੁਹਾਡੇ ਵਿਰੋਧੀ ਹੈਗੇ ਨੇ ਚੋਣਾਂ ਦੇ ਵਿੱਚ ਝੁੰਦਾ, ਉਹਨਾਂ ਨੇ ਪਿਛਲੇ ਸਾਲ ਹੀ ਜਿਹੜਾ akali dal ਤੇ ਸਵਾਲ ਚੁੱਕੇ ਸੀ ਵੀ ਯੋਗ ਬੰਦਿਆਂ ਨੂੰ ਜਗ੍ਹਾ ਨਹੀਂ ਮਿਲ ਰਹੀ। ਹਾਲਾਂਕਿ ਉਹ ਤੋਂ ਬਾਅਦ ਉਹ ਮੀਟਿੰਗ ਹੋਈ, ਮੰਥਨ ਹੋਇਆ, ਕਹਿੰਦੇ ਨਹੀਂ, ਪਹਿਲਾਂ ਕਹਿੰਦੇ ਸੀ ਪ੍ਰਧਾਨ ਬਦਲਿਆ ਜਾਊਗਾ। ਕਾਫੀ ਲੋਕਾਂ ਕਹਿੰਦੇ ਸੀ, ਗਰਾਊਂਡ ਤੋਂ ਲੋਕਾਂ ਤੋਂ ਪੁੱਛਿਆ, ਵਰਕਰ ਕਹਿੰਦੇ ਵੀ ਨਹੀਂ, ਸੁਖਬੀਰ ਸਿੰਘ ਬਾਦਲ ਤੋਂ ਵੱਡਾ ਕੋਈ ਪਾਰਟੀ ਨੂੰ ਸਾਂਭ ਨਹੀਂ ਸਕਦਾ। ਇਦਾਂ ਹੀ ਹੈਗਾ?
ਨਹੀਂ, ਇਹ ਸਰਮਾਏਦਾਰ ਬੰਦੇ ਨੇ ਜੀ। ਇਹਨਾਂ ਦੀ ਰਿਪੋਰਟ ਪਤਾ ਕੀ ਸੀਗੀ, ਮੇਰੇ ਤੋਂ ਪੁੱਛ ਲਓ।
ਹੂੰ
ਅਖੀਰ ਆ ਜਾ ਕੇ ਝੁੰਡੇ ਨੇ ਰਿਪੋਰਟ ਦਿੱਤੀ ਕਿ ਲੋਕੀ ਥੱਲਿਓਂ ਬਦਲਾਅ ਚਾਹੁੰਦੇ ਨੇ। ਕਹਿੰਦੇ ਨੇ ਕਿ ਸੁਖਬੀਰ ਬਾਦਲ ਨੇ ਕਿਹਾ ਕਿ ਮੇਰਾ ਇੱਕ ਕਰੋੜ ਰੁਪਇਆ ਖਰਚਾ ਮਹੀਨੇ ਦਾ ਦਫ਼ਤਰ akali dal ਚਲਾਉਣ ਦਾ, ਸਾਂਭ ਲਓ ਜਿਹਨੇ ਸਾਂਭਣਾ ਆਣ ਕੇ।
ਅੱਛਾ ਜੀ, ਅੱਛਾ
ਹੁਣ ਇਹਨਾਂ ਦਾ ਪੈਸੇ ਕਿਸੇ ਕੋਲ ਹੈ ਨਹੀਂਗਾ। akali dal ਤਾਂ ਬਹੁਤ ਸਾਦੇ ਬੰਦਿਆਂ ਦੀ ਪਾਰਟੀ ਆ। ਅੱਛਾ, ਝੁੰਡਾ ਸਾਹਿਬ ਕਹਿੰਦੇ ਸੀ ਪ੍ਰਧਾਨ ਬਦਲਣਾ ਚਾਹੀਦਾ, ਹੁਣ ਉਸੇ ਪ੍ਰਧਾਨ ਦੀ ਟਿਕਟ ਤੇ ਇਲੈਕਸ਼ਨ ਲੜ ਰਹੇ ਨੇ। ਸਾਡੇ ਵੀਰ ਨੇ, ਮੈਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਦੇਖੋ ਜੇ ਜੇ ਤੁਸੀਂ ਕਹੋ ਕਿ ਲੋਕੀ ਕਮਲੇ ਨੇ ਵੀ ਉਹਨਾਂ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਅੱਜ ਅਸੀਂ ਪੰਥ ਦਾ ਇਸ਼ੂ ਚੱਕ ਲਈਏ, ਕੱਲ ਨੂੰ ਅਸੀਂ ਪਿੱਛੇ ਹਟ ਜਾਈਏ।
ਜੀ,
ਇਹਨੂੰ ਪੁੱਛੋ ਅਕਾਲੀਆਂ ਨੂੰ ਕਿ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ ਪਈ ਰਹੀ ਹੈ ਬਾਦਲ ਦੇ ਟੇਬਲ ਦੇ ਉੱਤੇ ਗੁੰਮਸ਼ੁਦਗੀ ਦੀ, ਏਡੀਜੀਪੀ ਤਿਵਾੜੀ ਦੀ, ਉਸ ਤੋਂ ਅੱਗੇ ਕਿਉਂ ਨਹੀਂ ਵਧੇ? ਅੱਛਾ, ਬਾਦਲ ਨੂੰ ਪੁੱਛੋ ਕਿ ਇਹਨੇ ਟਰੁੱਥ ਕਮਿਸ਼ਨ ਕਿਹਾ ਸੀ ਮੈਂ ਬਣਾਉਂਗਾ। ਸਤਾਨਵੇਂ ਜਦੋਂ ਸਰਕਾਰ ਬਣੀ ਹੈ, ਇਹ ਕਹਿੰਦਾ ਸੀਗਾ ਕਿ ਬਹੁਤ ਹਜ਼ਾਰਾਂ ਨੌਜਵਾਨਾਂ ਨੂੰ ਚੱਡੇ ਪਾੜ ਕੇ ਝੂਠੇ ਪੁਲਿਸ ਮੁਕਾਬਲੇ ਕਰਕੇ ਮਾਰ ਦਿੱਤਾ ਗਿਆ। ਉਹ ਟਰੁੱਥ ਕਮਿਸ਼ਨ ਬਾਦਲ ਨੇ ਕਿਉਂ ਨਹੀਂ ਬਣਾਇਆ?
ਹੂੰ ਸਵਾਲ ਤੇ ਹੈਗੇ ਨੇ akali dal ਤੇ ਸਵਾਲ ਨੇ, ਤਾਂ ਹੀ ਤਾਂ ਸ਼ਾਇਦ ਜਿਹੜੀ ਉਹਨਾਂ ਦੀ ਇਸ ਵਕਤ ਜੀ।
ਸਵਾਲ ਹੀ ਸਵਾਲ ਆ, ਜਵਾਬ ਹੈ ਨਹੀਂ ਉਹਨਾਂ ਕੋਲ।
ਇੱਕ ਤੁਹਾਡੇ ਤੇ ਹੋਰ ਸਵਾਲ ਉੱਠਦਾ ਸੀ, ਉਹ ਉੱਥੋਂ ਹੀ ਲੈਣੇ ਹੈਗੇ ਆ। ਜਦੋਂ ਤੁਹਾਡੇ ਤੇ ਸਰਕਾਰ ਨੇ ਪਰਚੇ ਪਾਏ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਵੀ ਨਿਰੋਲ ਝੂਠੇ ਪਰਚੇ ਹੈਗੇ ਨੇ, ਮੈਂਡੇਟਾ ਹੈਗਾ ਐਨ ਡੀ ਪੀ ਐਸ ਦੇ, ਹੋਰ ਵੀ ਸੀਗੇ, ਤੁਹਾਡੇ ਤੇ ਇਲਜ਼ਾਮ ਲਾਏ, ਤਾਂ ਉਦੋਂ ਤੁਹਾਡੇ ਨਾਲ ਦੇਖਣ ਚ ਆਇਆ ਉਸ ਵੱਡੇ ਲੈਵਲ ਤੁਹਾਡੀ ਪਾਰਟੀ ਵੀ ਨਹੀਂ ਖਲੋਤੀ, ਤੁਹਾਡੇ ਨਾਲ ਸਿੱਖਾਂ ਦੇ ਪੰਥਕ ਲੀਡਰ ਜਾ ਜਾ ਖਲੋਤੇ, ਥਾਣੇ ਅੱਗੇ ਖਲੋਤੇ, ਤੁਹਾਨੂੰ ਉਹਨਾਂ ਨੇ ਸਰੋਪੇ ਪਾ ਪਾ ਕੇ ਜਕਾਰੇ ਛੱਡ ਕੇ ਬਾਹਰ ਲਿਆਂਦਾ। ਤਾਂ ਲੱਗਦਾ ਵੀ ਜੇ ਹੁਣ ਤੁਸੀਂ congress 'ਚ ਹੈਗੇ ਹੋ, ਜੇ ਇਹਦੇ ਨਤੀਜੇ ਉਹ ਨਹੀਂ ਆਉਂਦੇ ਜਿਹੜੇ ਸਟੇਜਾਂ ਤੇ ਦਾਅਵੇ, ਮੰਨ ਲਓ ਤੁਸੀਂ ਰਹਿ ਜਾਂਦੇ ਹੋ sangrur ਤੋਂ, ਤਾਂ ਪੰਥ ਵੱਲੋਂ ਵੀ ਨਾ ਕਿਤੇ ਹੋ ਜਾਵੇ ਵੀ ਜਾਓ ਤੇ ਪੰਜਾਬ ਵੱਲੋਂ ਵੀ ਨਾ ਜਾਓ।
ਦੇਖੋ, ਗੱਲ ਇਹ ਆ ਕਿ ਮੈਨੂੰ ਲੋਕੀ ਜਾਣਦੇ ਨੇ ਕਿ ਇਹ ਆਦਮੀ ਦਿਲ ਦਾ ਸਾਫ਼ ਆ। ਇਹ ਇਹ ਫੈਸਲਾ ਲੈਣ 'ਚ ਗਲਤੀ ਹੋ ਸਕਦੀ ਹੈ, ਪਰ ਇਹ ਬੇਈਮਾਨੀ ਪੰਜਾਬ ਦੇ ਨਾਲ ਤੇ ਆਪਣੀ ਕੌਮ ਨਾਲ ਬੇਈਮਾਨੀ ਨਹੀਂ ਕਰੂ। ਗੱਲ ਤਾਂ ਇੰਨੀ ਆ ਸਿਰਫ। ਔਰ ਮੈਂ ਪੋਜ਼ਿਟਿਵਲੀ ਸੋਚ ਰਿਹਾ ਆਪਾਂ ਜਿੱਤਾਂਗੇ, ਤੁਸੀਂ ਚਿੰਤਾ ਨਾ ਕਰੋ, ਔਰ ਜਿੱਤਾਂਗੇ ਵੀ ਚੰਗੇ ਮਾਰਜਨ ਨਾਲ।
ਹੂੰ ਚੰਗੇ ਮਾਸਟਰ
ਛੋਟੀ ਮੋਟੀ, ਹਾਂ, ਛੋਟੀ ਮੋਟੀ ਜਿੱਤ ਨਹੀਂ ਹੋਊਗੀ, ਇਹ ਇਹ ਹੁੰਜਾ ਫਿਰ ਜਿੱਤ ਹੋਊ।
ਆਪ ਕਹਿ ਰਹੀ ਹੈ ਵੀ ਸਿਮਰਨਜੀਤ ਸਿੰਘ ਮਾਨ ਪਰਸੋਂ ਮੀਤ ਹੇਅਰ ਦਾ ਸੀਗਾ, ਕਹਿੰਦੇ ਮਾਨ ਤੇ ਖਹਿਰਾ ਦੇ ਵਿੱਚ ਦੂਜੇ ਤੇ ਤੀਜੇ ਨੰਬਰ ਨੂੰ ਲੈ ਕੇ ਕਹਿੰਦੇ ਬੜੀ ਸਖਤ ਟੱਕਰ ਹੈ।
ਉਹਨਾਂ ਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦਾ। ਕੱਲ ਹਮੀਦੀ ਦੇ ਵਿੱਚ ਲੋਕਾਂ ਨੇ ਉਹ ਜਲੂਸ ਕੱਢਿਆ, ਔਰਤਾਂ ਨੇ ਇਹਨੂੰ ਭਜਾ ਦਿੱਤਾ। ਮੀਤ ਹੇਅਰ ਦਾ ਪੱਲੇ ਕੀ ਇਹਨਾਂ ਦੇ? ਮੀਤ ਹੇਅਰ ਕਦੀ ਬੋਲਿਆ ਹੈ ਕਿਸੇ ਲਾਗੇ? ਇਹਦੇ ਇਹਦੇ ਪਿੰਡ ਕੁਰੜ 'ਚ ਦੋ ਬੱਚੇ ਅੱਜ ਤੋਂ ਚਾਰ ਦਿਨ ਪਹਿਲਾਂ ਨਸ਼ਾ ਓਵਰਡੋਜ਼ ਨਾਲ ਮਰ ਗਏ ਨੇ।
ਬੜੀ ਮੰਦਭਾਗੀ ਖਬਰ ਆਈ ਸੀ।
ਹਾਂਜੀ, ਦੋ ਦੋ ਬੱਚੇ ਇਹਦੇ ਪਿੰਡ ਦੇ।
ਅੱਛਾ,
ਇਹ ਅੱਛਾ, ਇਹਨੇ ਕੁਰੜ ਚੋਂ ਹਾਰ ਜਾਣਾ ਵਾ, ਮੇਰੇ ਤੋਂ ਲਿਖਾਓ ਤੁਸੀਂ।
ਮੀਤ ਹੇਅਰ ਨੇ,
ਹਾਂ, ਭਗਵੰਤ ਸਤੌਜ ਤੋਂ ਹਾਰੂਗਾ।
ਅੱਛਾ, ਉਹ ਤਾਂ ਕਹਿੰਦੇ ਤੁਸੀਂ ਵੇਖਿਆ ਚੋਣ ਪ੍ਰਚਾਰ ਭਗਵੰਤ ਮਾਨ ਏਦਾਂ ਤੀਰ ਛੱਡ ਰਿਹਾ।
ਹਾਂਜੀ, ਸ਼ਰਾਬੀ ਹੋਇਆ ਸੀ ਉਦੋਂ, ਪੱਗ ਆਪਣੀ ਜਿਹੜੀ ਆ ਜੂਠਾ ਪਾਣੀ ਕਰਕੇ ਆਪਣੀ ਪੱਗ ਜੀ ਸਿਰ 'ਚ ਸਵਾਹ ਪਾ ਰਿਹਾ ਵਾ।
ਹੂੰ ਬਠਿੰਡੇ ਦੀ ਖਬਰ ਸੀ।
ਉਹ ਜਿਹੜੇ ਬੰਦੇ ਨੂੰ ਦਸਤਾਰ ਦੀ ਕੀਮਤ ਨਹੀਂ ਪਤਾ ਯਾਰ, ਉਹ ਪਹਿਲਾ ਚੀਫ ਮਿਨਿਸਟਰ ਟੋਪੀ ਪਾ ਕੇ ਫਿਰਦਾ ਹੈ, ਇਹ ਜਦੋਂ ਮਰਜ਼ੀ ਲਾਹ ਕੇ ਮਾਰ ਦਿੰਦਾ ਕਬੱਡੀ ਦੇ ਮੈਚ ਵਿੱਚ।
ਅੱਛਾ,
ਔਰ ਇਹ ਬੰਦਾ ਜਿਹੜਾ ਵਾ, ਇਹਦੇ ਇਹਦੇ ਦਸਤਾਰ ਦੇ ਥੱਲੇ ਕੇਸ ਨਹੀਂਗੇ। ਇਹ ਆਪਣੇ ਨਾਮ ਨਾਲ ਸਿੰਘ ਲਾਉਣਾ ਸ਼ਰਮ ਮਹਿਸੂਸ ਕਰਦਾ। ਇਹਦੇ ਟਵਿੱਟਰ ਹੈਂਡਲ, ਫੇਸਬੁੱਕ ਤੇ ਕੀ ਲਿਖਿਆ ਹੋਇਆ? Bhagwant Mann, where is the Singh?
ਹੂੰ
ਉਹ ਇਹਨਾਂ ਤੋਂ ਕੀ ਉਮੀਦ ਹੈ ਲੋਕਾਂ ਨੂੰ? ਲੋਕਾਂ ਇਹਨਾਂ ਪਛਾਣ ਲਿਆ ਸਾਰਿਆਂ ਨੂੰ।
sangrur ਹਲਕੇ 'ਚ ਆਪਾਂ ਜਾਂਦੇ। sangrur ਦਾ ਤੁਸੀਂ ਇੰਨੇ ਦਿਨਾਂ ਦੇ ਵਿੱਚ ਕੀ ਕੋਈ, ਵੈਸੇ ਤਾਂ ਤੁਸੀਂ ਬਾਹਰੋਂ ਹੋਏ, ਸਾਰਿਆਂ ਨੇ ਸਵਾਲ ਕਰਤੇ ਹੈਗੇ ਆ, ਤੁਸੀਂ ਉਹਨਾਂ ਦੇ ਜਵਾਬ ਵੀ ਦਿੱਤੇ ਆ, ਕੀ ਮਹਿਸੂਸ ਕੀਤਾ ਵੀ ਸਭ ਤੋਂ ਅਹਿਮ ਮੁੱਦਾ ਕੀ ਹੈਗਾ sangrur ਦਾ ਜਿਹੜਾ ਹੋਣਾ ਚਾਹੀਦਾ ਹੈ?
ਲੋਕਾਂ ਨੇ ਕਿਸੇ ਨੇ ਸਵਾਲ ਹੀ ਨਹੀਂ ਕੀਤਾ ਮੈਨੂੰ ਬਾਹਰਲੇ ਦਾ। ਇਹ ਮੀਤ ਹੇਅਰ ਚੀਕਦਾ ਫਿਰਦਾ ਮੇਰੇ, ਉਹ ਚੀਕਦਾ ਇਹ ਫਿਰਦਾ ਮੀਤ ਹੇਅਰ ਇਸ ਕਰਕੇ ਆ।
ਨਹੀਂ ਉਹ ਤਾਂ ਤੁਹਾਨੂੰ ਕਹਿੰਦੇ ਸੀ ਦਸਾਂ ਪਿੰਡਾਂ ਦੇ ਨਾਮ ਗਿਣਾ ਦਿਓ।
ਅੱਛਾ, ਮੀਤ ਹੇਅਰ ਨੂੰ ਮੇਰਾ ਸਵਾਲ ਆ, ਮੀਤ ਹੇਅਰ ਨੂੰ ਮੇਰਾ ਸਵਾਲ ਆ ਕਿ ਰਾਘਵ ਚੱਢਾ ਤੇਰੇ ਘਰ ਜੰਮਿਆ ਸੀਗਾ ਉੱਥੇ ਕੁਰੜ ਚ?
ਮੱਖੀ ਦੇ
ਜਿਹੜਾ ਸੰਦੀਪ ਪਾਠਕ ਬਣਾਇਆ ਆਪਣਾ ਚਾਚਾ ਪਾਰਲੀਮੈਂਟ ਦਾ ਮੈਂਬਰ ਰਾਜ ਸਭਾ ਦਾ, ਉਹ ਤਾਂ ਸਤੌਜ 'ਚ ਹੀ ਪੈਦਾ ਹੋਇਆ ਹੋਣਾ, ਭਗਵੰਤ ਨਾਲ ਹੀ ਪੜ੍ਹਦਾ ਰਿਹਾ ਹੋਣਾ ਵਾ। ਅੱਛਾ, ਜਦੋਂ ਕੇਜਰੀਵਾਲ ਜਾ ਕੇ ਵੈਰੀ ਵਾਰਾਣਸੀ ਲਾਲਾ ਜੀ ਲੜੇ ਇਲੈਕਸ਼ਨ, ਉਹ ਤਾਂ ਵਾਰਾਣਸੀ ਜੰਮੇ ਹੋਣੇ ਮੋਦੀ ਦੇ ਖਿਲਾਫ। What a stupid thing. ਔਰ ਕਰਮਜੀਤ ਅਨਮੋਲ, ਉਹ ਪੀਆਰ ਹੈ ਕੈਨੇਡਾ ਦਾ।
ਹੂੰ ਹੈਗਾ।
ਤੁਹਾਨੂੰ ਪਤਾ ਪੀਆਰ ਮੇਨਟੇਨ ਕਰਨ ਲਈ ਕੁਝ ਮਹੀਨਾ, ਕੁਝ ਸਮਾਂ ਕੈਨੇਡਾ 'ਚ ਬਿਤਾਉਣਾ ਪਊਗਾ।
ਸਹੀ।
ਤੇ ਫਿਰ ਅ, ਅ, ਫਰੀਦਕੋਟ ਦੇ ਲੋਕੀ ਕੈਨੇਡਾ ਜਾਇਆ ਕਰਨਗੇ ਲੱਭਣ ਵਾਸਤੇ ਬਾਹਰਲੇ ਨੂੰ। ਉਹ ਮੈਂ ਤਾਂ ਅੰਦਰਲਾ ਵਾਂ। ਔਰ ਮੀਤ ਹੇਅਰ ਨੇ ਕਵਰਿੰਗ ਕੈਂਡੀਡੇਟ ਆਪਣੀ ਘਰ ਵਾਲੀ ਬਣਾਈ, ਜਿਹੜੀ ਬੀਬੀ ਸਾਡੀ ਬੱਚੀ ਆ, ਉਹ ਯੂਪੀ ਦੀ ਆ। So I have I have an answer for everything.
ਹੂੰ ਮੁੱਦਾ ਖਾਸ sangrur ਦਾ ਕੀ ਮਹਿਸੂਸ ਕੀਤਾ ਵੀ ਇਹ ਕੰਮ ਨਹੀਂ ਹੋਇਆ ਲੰਮੇ ਸਮੇਂ ਤੋਂ?
ਕੈਂਸਰ ਹੈ sangrur ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਇੰਡਸਟਰੀਅਲ ਪੋਲਿਊਸ਼ਨ ਨੇ ਸਾਡਾ ਗਰਾਊਂਡ ਵਾਟਰ ਤਬਾਹ ਕਰਤਾ, ਜ਼ਹਿਰੀਲਾ ਕਰਤਾ। ਸਾਰੀਆਂ ਫੈਕਟਰੀਆਂ ਅਨਟ੍ਰੀਟਡ ਵਾਟਰ ਸਿੱਧਾ ਧੱਕੀ ਤੁਰੀਆਂ ਆਉਂਦੀਆਂ ਜ਼ਮੀਨ ਦੇ ਵਿੱਚ। ਕ- ਝੋਨੇ ਦੀ ਫਸਲ ਕਰਕੇ ਬਹੁਤ ਜ਼ਿਆਦਾ ਇਨਸੈਕਟੀਸਾਈਡ ਔਰ ਸਪਰੇਹਾਂ, ਪੈਸਟੀਸਾਈਡ, ਖਾਦ, ਇਹਨੇ ਕੈਂਸਰ ਬਹੁਤ ਪੀ- ਭਗਵੰਤ ਨੂੰ ਪੁੱਛੋ, ਕਦੀ ਕੈਂਸਰ ਦਾ ਗੱਲ ਕੀਤੀ ਇਹਨਾਂ ਦੋ ਸਾਲਾਂ 'ਚ? ਕੋਈ ਮੀਟਿੰਗ ਬੁਲਾਈ ਆ? ਸਾਡਾ ਗਰਾਊਂਡ ਵਾਟਰ ਡਿਪਲੀਟ ਹੋ ਗਿਆ। ਸਭ ਤੋਂ ਜ਼ਿਆਦਾ ਰੈੱਡ ਜ਼ੋਨ sangrur ਹੈ ਪੰਜਾਬ ਚੋਂ, ਚਾਰ ਸੌ, ਤਿੰਨ ਸੌ, ਪੰਜ ਸੌ, ਛੇ ਸੌ ਫੁੱਟ ਨੀਚੇ ਚਲੇ ਗਿਆ। ਕਦੀ ਇਹਨੇ ਵਾਟਰ ਕੰਜ਼ਰਵੇਸ਼ਨ ਜਾਂ ਵਾਟਰ ਰੀਚਾਰਜ ਦੀ ਕੋਈ ਕੋਈ ਸਟ੍ਰੈਟਜੀ ਬਣਾਈ ਇਸਨੇ? ਕਦੀ ਇਹਨੇ ਦਿੱਲੀ ਜਾ ਕੇ ਗੱਲ ਕੀਤੀ ਕਿ ਸਾਨੂੰ ਜਿਹੜੀ ਸੀਸੀਐਲ ਲਿਮਿਟ ਆਉਂਦੀ ਆ ਦਿੱਲੀੋਂ, ਜਿਹੜਾ ਅਨਾਜ ਲੈਂਦੀ ਗਵਰਨਮੈਂਟ ਆਫ ਇੰਡੀਆ, ਉਹਦੇ ਵਿੱਚੋਂ ਹੀ ਮੇਰੇ ਕੋਲ ਪ੍ਰਪੋਜ਼ਲ ਹੈਗੀ ਆ ਕਿ ਉਸੇ ਵਿੱਚੋਂ ਚਾਲੀ ਹਜ਼ਾਰ ਕਰੋੜ ਦਾ ਝੋਨਾ ਖਰੀਦਦੀ ਕੇਂਦਰ, ਪਹਿਲੇ ਸਾਲ ਵੀਹ ਹਜ਼ਾਰ ਕਰੋੜ ਰੁਪਏ ਦੀਆਂ ਪੰਜ ਛੇ ਸੋਣੀ ਦੀ ਫਸਲਾਂ ਦੇ ਉੱਤੇ ਐਮਐਸਪੀ ਦਿਓ, ਤਾਂ ਕਿ ਅਸੀਂ ਝੋਨਾ ਘਟਾ ਦਈਏ ਅੱਧਾ, ਅਗਲੇ ਸਾਲ ਹੋਰ ਪੱਚੀ ਪਰਸੈਂਟ।
ਜੀ।
ਆਸਟ ਜਿੱਦਣ ਝੋਨਾ ਖਤਮ ਹੋ ਗਿਆ ਪੰਜਾਬ ਚੋਂ, ਵਾਟਰ ਟੇਬਲ, ਵਾਟਰ ਰੀਚਾਰਜ ਆਪਣੇ ਆਪ ਉੱਤੇ ਆ ਜਾਣਾ। ਕਦੀ ਇਹਨੇ ਦੋ ਸਾਲਾਂ 'ਚ ਮੀਟਿੰਗ ਲਈ ਹੈ? ਇਹ ਮੁੱਦੇ, ਪਾਕਿਸਤਾਨ ਨਾਲ ਬਾਰਡਰ ਮੈਂ ਕਹਿੰਦਾ ਖੁੱਲਣਾ ਚਾਹੀਦਾ। ਸਾਡਾ ਸਾਰਾ Central Asia by land route market ਆ। ਇਹ ਕਹਿੰਦਾ ਬੰਦ ਹੋਣਾ ਚਾਹੀਦਾ ਵਾ, bjp ਵੀ ਕਹਿੰਦੀ ਬੰਦ ਹੋਣਾ ਚਾਹੀਦਾ। ਇਹ ਇਹ bjp ਦੀ ਵਿਚਾਰਧਾਰਾ ਦੇ ਬੰਦੇ ਨੇ। ਜਿਹੜਾ ਕਿਸਾਨਾਂ ਨੂੰ ਕੁੱਟਿਆ ਗਿਆ ਸ਼ੰਭੂ ਬਾਰਡਰ 'ਚ, ਉਹ ਜੁਆਇੰਟ ਆਪਰੇਸ਼ਨ ਹੈ ਇਹਨਾਂ ਦਾ। ਐਨਐਸਏ ਲਾਈ ਭਾਈ ਅੰਮ੍ਰਿਤਪਾਲ ਉਹਨਾਂ ਤੇ, ਉਹ ਜੁਆਇੰਟ ਆਪਰੇਸ਼ਨ। ਕੇਜਰੀਵਾਲ ਨੇ ਆਪ ਕਿਹਾ ਕਿ ਦਿੱਲੀ ਨੇ हमारी मदद मांगी, हमने दिल्ली को मदद दी, आगे भी मांगेंगे, आगे भी देंगे। ਅਸੀਂ ਹੋਰ ਵੀ ਸਿੱਖ ਫੜ ਕੇ ਅੰਦਰ ਦੇਣੇ, ਕੁਚਲਨੇ ਕਰ ਦਿਆਂਗੇ, ਗੱਲ ਹੀ ਕੋਈ ਨਹੀਂ ਗੀ।
ਜੀ, ਤੁਸੀਂ ਰਾਜਨੀਤੀ ਅ, ਇਲਜ਼ਾਮਾਂ ਦੀ ਕਰ ਰਹੇ ਹੋ ਜਾਂ ਮੁੱਦਿਆਂ ਦੀ ਕਰ ਰਹੇ ਹੋ? ਵੋਟ ਮੰਗਦੇ ਹੋ, ਇਲਜ਼ਾਮਾਂ ਦੀ ਕਰ ਰਹੇ ਹੋ?
ਕੈਂਸਰ ਦਾ ਇਲਾਜ ਕਹਿ ਰਿਹਾ, ਖੇਤੀ ਵਿਭਿੰਨਤਾ ਕਿੱਦਾਂ ਚੇਂਜ ਹੋਣੀ ਆ, ਸਾਡੀ ਨਵੀਂ market beyond Pakistan, Central Asia ਚ ਕਿੱਦਾਂ ਹੋਣੀ, ਇਹ ਮੁੱਦਿਆਂ ਦੀ ਰਾਜਨੀਤੀ। ਅੱਛਾ, ਇੱਕ ਬਿੱਲ ਮੈਂ ਦਿੱਤਾ ਹੋਇਆ, ਬੜਾ ਇੰਪੋਰਟੈਂਟ, ਪੋਜ਼ਿਟਿਵ, ਕੁਲਤਾਰ ਸਿੰਘ ਸੰਧਵਾਂ ਦੇ ਮੇਜ਼ ਤੇ ਪਿਆ ਦੋ ਹਜ਼ਾਰ ਤੇਈ ਦਾ।
ਜੀ।
ਅਕਸਰ ਕਿਸੇ ਦਿਨ ਤਾਂ ਜਵਾਬ ਦੇਣਾ ਪਊਗਾ।
ਜੀ।
ਮੈਂ ਕਹਿੰਦਾ ਵਾਂ, ਇਹ ਕਹਿੰਦੇ ਕਿ ਅਸੀਂ ਸਰਕਾਰੀ ਨੌਕਰੀਆਂ ਦਿੱਤੀਆਂ ਬਹੁਤ, ਮੈਨੂੰ ਲੱਭੀ ਨਹੀਂ ਕਿਤੇ।
ਬਿਆਲੀ ਹਜ਼ਾਰ ਸਾਰਾ ਪੰਜਾਬ ਭਰਿਆ ਹੋਇਆ ਵੋਟ
ਤੁਸੀਂ ਦੇਖਿਓ ਨਾ, ਲੋਕੀ ਕਹਿੰਦੇ ਨੇ ਕਿ ਹਰਿਆਣੇ ਵਾਲੇ, ਰਾਜਸਥਾਨ, ਦਿੱਲੀ ਤੇ ਹਿਮਾਚਲ ਦੇ ਬੱਚੇ ਲੈ ਗਏ, because domicile ਦੀ ਸ਼ਰਤ ਕੋਈ ਨਹੀਂ। ਮੈਂ ਉਹਨਾਂ ਨੂੰ ਬਿੱਲ ਪੇਸ਼ ਕੀਤਾ, ਪ੍ਰਾਈਵੇਟ ਮੈਂਬਰਸ ਬਿੱਲ, ਕਿ ਪੰਜਾਬ ਨੂੰ ਇੱਕ ਬਿੱਲ ਅਡਾਪਟ ਕਰਨਾ ਚਾਹੀਦਾ ਹਿਮਾਚਲ ਦੀ ਤਰਜ਼ ਤੇ।
ਜੀ।
ਹਿਮਾਚਲ ਪ੍ਰਦੇਸ਼ ਵਿੱਚ ਉੱਨੀ ਸੌ ਬਹੱਤਰ ਦਾ ਇੱਕ Tenancy Act, Himachal Pradesh Tenancy Act nineteen seventy two, ਨਾ ਉੱਥੇ ਕੋਈ ਜ਼ਮੀਨ ਲੈ ਸਕਦਾ, ਨਾ ਉੱਥੇ ਵੋਟਰ ਬਣ ਸਕਦਾ, ਨਾ ਕੋਈ ਸਰਕਾਰੀ ਨੌਕਰੀ ਲੈ ਸਕਦਾ। ਮੀਤ ਹੇਅਰ ਨੂੰ ਕਹੋ, ਇਹ ਮਜ਼ਾਕ ਉਡਾਉਂਦਾ ਸੀਗਾ ਕਿ ਅਨਪੜ੍ਹ ਬੰਦੇ ਪੁੱਛਦੇ ਆ। ਇਹਨੂੰ ਕਿਹਾ ਮੈਨੂੰ ਹਿਮਾਚਲ 'ਚ ਨੌਕਰੀ ਲੈ ਕੇ ਦਿਖਾ। ਕੈਨੋਟ। ਇਹ ਇਹ ਕਾਨੂੰਨ ਨਹੀਂ ਬਣਾਉਣ ਦਿੰਦਾ ਕੇਜਰੀਵਾਲ ਤੇ ਰਾਘਵ ਚੱਢਾ ਤੇ ਸੰਦੀਪ ਪਾਠਕ ਇਹਨਾਂ ਨੂੰ। ਇਹਨਾਂ ਦੇ ਹੱਥ ਬੰਨੇ ਹੋਏ ਨੇ, ਤਾਂ ਹੀ ਮੈਂ ਇਹਨਾਂ ਨੂੰ ਬੰਧੂਆ ਮਜ਼ਦੂਰ ਕਰਦਾ। ਜਿੱਦਣ ਸਾਡਾ ਦਾਅ ਲੱਗ ਗਿਆ, first bill in the Vidhan Sabha to protect our demographic situation, to protect our identity, ਕਿਉਂਕਿ ਸਾਡੇ ਪੌਣੇ ਤਿੰਨ ਤਿੰਨ ਕਰੋੜ ਚੋਂ ਲਗਭਗ ਸੱਤਰ ਪਚੱਤਰ ਲੱਖ ਪੰਜਾਬੀ ਵਿਦੇਸ਼ਾਂ ਚਲੇ ਗਿਆ, ਉਹਨਾਂ ਦੀ ਜਗ੍ਹਾ ਤੇ ਗੈਰ ਪੰਜਾਬੀ। ਯਾਰ, ਮੈਂ ਗੈਰ ਪੰਜਾਬੀਆਂ ਦੇ ਉਲਟ ਨਹੀਂਗਾ। ਜੇ ਗੁਜਰਾਤ ਵਿੱਚ ਕਾਨੂੰਨ ਹੈ ਕਿ ਕੋਈ ਨਾਨ ਗੁਜਰਾਤੀ ਨਹੀਂ ਆ ਸਕਦਾ, ਜੇ ਹਿਮਾਚਲ ਵਿੱਚ ਹੈ ਕਿ ਨਾਨ ਹਿਮਾਚਲੀ ਨਹੀਂ ਆ ਸਕਦਾ, ਜੇ ਰਾਜਸਥਾਨ ਚ ਹੈ ਕਿ ਨਾਨ ਰਾਜਸਥਾਨੀ ਨਹੀਂ ਆ ਸਕਦਾ, ਉੱਤਰਾਖੰਡ ਚ ਲਾਅ ਬਣ ਗਿਆ ਕਿ ਕੋਈ ਉੱਤਰਾਖੰਡ ਤੋਂ ਬਗੈਰ ਬਾਹਰ ਨਾ ਨੌਕਰੀ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਉਹ ਜ਼ਮੀਨ ਲੈ ਸਕਦਾ।
ਸਹੀ।
Why not Punjab? Punjab ਤਾਂ ਹੈ ਹੀ ਸਿੱਖਾਂ ਦੇ ਕੋਲ ਇੱਕ ਸਟੇਟ ਹੈ। ਅਸੀਂ ਕਿਹੜਾ ਪੱਚੀ ਸਟੇਟਾਂ ਦੇ ਵਿੱਚ ਆ? ਸਾਡੀ ਇੱਕੋ ਸਟੇਟ ਆ। ਅਸੀਂ ਮਾਈਨੋਰਿਟੀ ਇੰਡੀਆ ਦੇ ਵਿੱਚ, ਸਿਰਫ ਢਾਈ ਪੈਸੇ, ਦੋ ਪੈਸੇ ਆ। ਅਸੀਂ ਆਪਣੀ ਜਾਨ ਵੀ ਬਚਾਉਣੀ ਆ, ਅਸੀਂ ਆਪਣੀ ਜ਼ੁਬਾਨ ਬਚਾਉਣੀ ਆ। ਤਾਂ ਕਰਕੇ ਇਹ ਬੰਦੇ ਤਾਂ ਉਹ ਬਿੱਲ ਵੀ ਨਹੀਂ ਪਾਸ ਕਰ ਸਕੇ। ਇਹ ਪੋਜ਼ਿਟਿਵ ਏਜੰਡਾ।
ਹੂੰ ਤੁਸੀਂ ਕਿਹਾ ਮੈਂ ਮੁੱਦਿਆਂ ਦੀ ਰਾਜਨੀਤੀ ਕਰਦਾ। ਪਿਛਲੇ ਦਿਨ ਤੁਸੀਂ ਕੁਲਵੰਤ ਪੰਡੋਰੀ ਤੇ ਇਲਜ਼ਾਮ ਲਾਏ ਵੀ ਇਹਨੇ ਕੋਠੀ ਦੱਬੀ ਹੋਈ ਆ। ਉਹਨੇ ਇੱਕ ਮੀਡੀਆ ਬੁਲਾ ਕੇ, ਪ੍ਰਾਈਵੇਟ ਮੀਡੀਆ, ਉਹਨੇ ਬੜੀ ਗੜਸ ਨਾਲ ਕਿਹਾ, ਬੜੇ ਸ਼ਬਦ ਵੱਖਰੇ ਸੀ, ਉਹ ਕਹਿੰਦੇ ਬ- ਬੰਦੇ ਦੇ ਪੋਤਿਆਂ ਤੇ ਸਾਬਤ ਕਰ। ਇਹ ਤੇ ਇਲਜ਼ਾਮ ਹੋਏ, ਉਹਨਾਂ ਨੇ ਚੈਲੰਜ ਕਰਤਾ ਤੁਹਾਨੂੰ।
ਅੱਛਾ, ਐ ਕਰੋ, ਉਹਨੂੰ ਕਿਹਾ ਜੇ ਬੰਦੇ ਦੇ ਪੋਤਿਆਂ ਤੇ ਕਟਾਰੂ ਚੱਕ ਤੇ ਐਕਸ਼ਨ ਲੈ ਕੇ ਦਿਖਾਓ। ਉਹ ਤਾਂ ਸਬੂਤ ਦਿੱਤਾ ਹੋਇਆ ਨਾ, ਉਹ ਵੀਡੀਓ ਆ ਕਟਾਰੂ ਚੱਕ ਦੀ। ਇੱਕ ਸ਼ੋਸ਼ਣ ਕਰਦਾ ਬੱਚੇ ਨੇ। ਕਿਹਨੂੰ ਦਿੱਤਾ? ਰਾਜਪਾਲ ਨੂੰ। ਰਾਜਪਾਲ ਨੇ ਕਿਹਨੂੰ ਦਿੱਤਾ? ਫੋਰੈਂਸਿਕ ਲੈਬ ਚੰਡੀਗੜ੍ਹ। ਫਿਰ ਉਹਨੇ ਉਹ ਉਹਦੀ ਵੈਰੀਫਿਕੇਸ਼ਨ ਕਰਾ ਕੇ, ਆਥੈਂਟਿਸਿਟੀ ਚੈੱਕ ਕਰਕੇ, ਇੱਕ ਗਵਰਨਰ ਨੇ ਇੱਕ ਚੀਫ ਮਿਨਿਸਟਰ ਨੂੰ ਚਿੱਠੀ ਲਿਖੀ ਕਿ ਤੇਰਾ ਮੰਤਰੀ ਗੰਦਾ ਵਾ, ਇਹ ਬਦਫੈਲੀਆਂ ਕਰਦਾ। ਇਹਨਾਂ ਨੇ ਕੁਲਦੀਪ ਪੰਡੋਰੀ ਨੂੰ ਕਿਹਾ ਜਿੰਨਾ ਹੱਥ ਮਾਰਦਾ ਉੱਤੇ, ਉਹ ਕਢਾ ਸਕਦਾ ਕਟਾਰੂ ਚੱਕ ਨੂੰ? ਤੇਰੀ ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨ ਆਰ I ਦੀ ਕੋਠੀ ਕਬਜ਼ਾ ਕੀਤਾ, ਅਸੀਂ ਸਾਬਤ ਕਰਤਾ, ਕੋਠੀ ਦਾ ਕਬਜ਼ਾ ਵਾਪਸ ਕਰਾਤਾ। ਉੱਤੇ ਚਾਰ ਸੌ ਵੀਹ, ਚਾਰ ਸੌ ਬਵੰਜਾ, ਧੋਖਾਧੜੀ, ਟੈਂਪਰਿੰਗ, ਰਿਕਾਰਡ ਝੂਠਾ, ਇੰਤਕਾਲ, ਪਰਚੇ ਕਿਉਂ ਨਹੀਂ ਦਰਜ ਕੀਤੇ? ਇਹਦਾ ਸਬੂਤ ਤਾਂ ਮੈਂ ਦੇ ਦੂੰਗਾ। ਇਹਦੇ ਪਿੰਡ ਦੀ ਕੋਠੀ ਵੀ ਫੇਕ ਹੈ।
ਅੱਛਾ।
ਨਰੇਗਾ ਦੀ ਲੇਬਰ ਤੋਂ ਬਣਵਾਈ ਇਹਨੇ।
ਉਹ ਕਹਿੰਦੇ ਕੋਈ ਸਮਾਂ ਹੁੰਦਾ ਸੀ ਖਹਿਰਾ ਮੈਨੂੰ ਕਹਿੰਦਾ ਸੀ ਮੈਂ ਪੰਡੋਰੀ ਤੇਰਾ ਦੇਣ ਨਹੀਂ ਦੇ ਸਕਦਾ, ਕਹਿੰਦੇ ਅੱਜ ਸਿਆਸੀ ਮਸਲੇ ਹੋਰ ਹੋ ਗਏ।
ਦੇਣ ਨਹੀਂ ਦੇ ਸਕਦਾ, ਇਹ ਸਾਰੇ ਮੇਰੇ ਤੋਂ ਲੈਂਦੇ ਰਹੇ ਨੇ, ਇਹਨਾਂ ਦਾ ਮੈਂ ਕੀ ਦੇਣ ਦੇਣਾ ਵਾ? ਇਹ ਸਾਰੇ ਜਿਹੜੇ ਮੈਂ ਕਿਸੇ ਵੇਲੇ ਸਹੀ ਟਾਈਮ ਆਉਂਗਾ, ਗਣਾਉਂਗਾ।
ਅੱਛਾ।
ਇਸ ਕਰਕੇ ਮੈਂ ਕੋਈ ਹੰਕਾਰ ਨਹੀਂ ਕਰਦਾ। ਪਰ ਜਦੋਂ ਇਹ ਕਹਿੰਦੇ ਜੀ ਇਹ ਦੱਸੇ, ਸਾਬਤ ਕਰੇ ਖਹਿਰਾ, ਮੈਂ ਕਟਾਰੂ ਚੱਕ ਸਾਬਤ ਕਰਤਾ ਤੁਹਾਡੀ ਕਚਹਿਰੀ 'ਚ।
ਹਾਂ।
ਲਓ, ਕਟਾਰੂ ਚੱਕ ਦੇ ਖਿਲਾਫ ਐਕਸ਼ਨ ਲਓ। ਫਿਰ ਮੈਂ ਕੁਲਦੀਪ ਪੰਡੋਰੀ ਦਾ ਵੀ ਦਿੰਦਾ, ਕੁਲਵੰਤ ਦਾ। ਮੇਰੇ ਕੋਲ ਤਾਂ ਸਾਰਿਆਂ ਦਾ ਰਿਕਾਰਡ ਹੈ ਇਹਨਾਂ ਦਾ, ਭਗਵੰਤ ਦਾ ਰਿਕਾਰਡ ਹੈ, ਦਊਂਗਾ ਸਹੀ ਟਾਈਮ ਤੇ, ਅੱਜ ਨਹੀਂ ਦੇਣਾ।
ਜੀ, ਤਾਂ ਖਹਿਰਾ ਦੇ ਆਉਣ ਤੋਂ ਬਾਅਦ ਕੁਝ ਕਾਂਗਰਸੀ ਵਰਕਰ ਕਹਿੰਦੇ ਕਹਿੰਦੇ ਖਹਿਰਾ ਦੇ ਆਉਣ ਤੋਂ ਬਾਅਦ ਨਾ congress ਹੋਰ ਕਮਜ਼ੋਰ ਹੋ ਗਈ। ਕਹਿੰਦੇ ਪਹਿਲਾਂ ਹੀ ਡ- ਡਗਮਗ ਰਹੀ ਸੀ, ਕੁਝ ਵੱਡੇ ਵੱਡੇ ਬੰਦੇ ਛੱਡ ਕੇ ਜਾ ਰਹੇ ਨੇ, ਕੈਪਟਨ ਛੱਡ ਗਿਆ, ਉਧਰੋਂ ਸੋ ਜਾਖੜ ਛੱਡ ਗਿਆ। ਮਤਲਬ
ਉਹ ਮੇਰੇ ਮੇਰੇ sangrur ਆਉਣ ਤੇ ਥੋੜੋ ਛੱਡ ਗਏ, ਉਹ ਤਾਂ ਪੁਰਾਣੇ ਛੱਡ ਗਏ।
ਉਹ ਕਹਿੰਦੇ ਇੱਥੋਂ ਇੱਥੋਂ ਗੋਲਡੀ ਛੱਡ ਗਿਆ।
ਗੋਲਡੀ ਦੇ ਜਾਣ ਨਾਲ ਤਾਂ ਸਾਨੂੰ ਧੰਨ ਭਾਗ ਜੀ, ਮਸੀਂ ਬਚੇ ਅਸੀਂ ਧੂਰੀ ਦੇ ਵਿੱਚੋਂ। He had lost ground.
ਤੁਸੀਂ ਦੱਸੋ ਗੋਲਡੀ ਕਿੱਥੇ ਆ ਭਗਵੰਤ ਦੇ ਕੈਂਪੇਨ 'ਚ? ਮੀਤ ਹੇਅਰ ਨੇ ਕਾਗਜ਼ ਦਾਖਲ ਕੀਤੇ, ਨਾਲ ਹੀ ਨਹੀਂ ਲੈ ਕੇ ਗਏ। ਉਹ ਤਾਂ ਇੰਨਾ ਡਿਪਰੈਸਡ ਆ, ਭਗਵੰਤ ਉਹਦਾ ਫੋਨ ਨਹੀਂ ਚੁੱਕ ਰਿਹਾ। ਮੀਤ ਉਹਨੂੰ ਕੈਂਪੇਨ ਦੇ ਵਿੱਚ ਨਾਲ ਖੜਾ ਕਰਕੇ ਵੀ ਰਾਜੀ ਨਹੀਂਗਾ। ਉਹ ਵਧਾਈਆਂ ਉਹਨਾਂ ਨੂੰ ਜੀ।
ਹੂੰ ਦਾਅਵੇ ਨੇ ਜਿਹੜੇ ਜਦੋਂ ਤੁਸੀਂ ਕਿਹਾ ਵੀ ਜਿਹੜੀਆਂ ਇਹ ਬਿਆਲੀ ਹਜ਼ਾਰ ਨੌਕਰੀਆਂ ਦਾ ਕਹਿੰਦੇ ਥੱਲੇ ਤੁਸੀਂ ਕਿਹਾ ਹੈ ਨਹੀਂਗਾ। ਹਾਂਜੀ, ਤਾਂ congress ਨੇ ਬੋਰਡ ਲਾਏ ਹੋਏ ਨੇ ਇੱਕ ਲੱਖ ਰੁਪਈਆ ਗਰੀਬ ਔਰਤਾਂ ਨੂੰ ਮਹੀਨਾ। ਜੇ ਉਹ ਸਰਕਾਰ ਮਹੀਨਾ ਇੱਕ ਹਜ਼ਾਰ ਨਹੀਂ ਦੇ ਸਕੀ, ਤੁਹਾਡੀ ਪਾਰਟੀ ਲੱਖ ਰੁਪਈਆ ਮਹੀਨਾ ਕਿੱਦਾਂ ਦੇ ਦੂਗੀ?
ਹਾਂ, ਇਹ ਇਹ ਕੇਂਦਰ ਹੈ ਫੁੱਲ ਆਫ ਮਨੀ। ਸਾਰਾ ਟੈਕਸ ਇੰਡੀਆ ਦਾ ਕਿੱਥੇ ਜਾ ਰਿਹਾ? ਸਾਰਾ ਐਕਸਾਈਜ਼ ਡਿਊਟੀ, ਜਿਹੜਾ ਤੇਲ ਆ, ਇਹਦੀ ਕੀਮਤ ਤਾਂ ਅਸਲ ਵਿੱਚ ਪੰਜਾਹ ਰੁਪਏ ਹੈ, ਪੰਜਾਹ ਰੁਪਏ ਦਾ ਟੈਕਸ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਨੂੰ। ਗਵਰਨਮੈਂਟ ਆਫ ਇੰਡੀਆ ਕੋਲ ਟੈਰੀਟਰੀ ਕਿਹੜੀ ਹੈ ਦੱਸੋ? ਨੋ ਟੈਰੀਟਰੀ, ਟੈਕਸ ਹੀ ਟੈਕਸ। ਇਸ ਕਰਕੇ ਜਿਹੜਾ ਰਾਹੁਲ ਗਾਂਧੀ ਨੇ ਸੋਚ ਕੇ ਕੀਤਾ, ਉਹ ਅਸੀਂ ਕਰਾਂਗੇ ਪੂਰਾ। ਜਿਹੜਾ ਕੇਜਰੀਵਾਲ ਨੇ ਕੀਤਾ, ਉਹ ਫਰਾਡ ਸੀਗਾ। ਇਸ ਕਰਕੇ ਕੋਈ ਪੰਜਾਬ ਦੇਣਗੇ ਨਾ ਆਪੇ ਕੁਝ ਸੋਚ ਕੇ ਉਹਨਾਂ ਨੇ ਕਿਹਾ, because Government of India is lush with money.
ਲੱਖ ਰੁਪਈਆ ਦੇਣਾ ਪੋਸੀਬਲ ਹੈ ਗਰੀਬ ਔਰਤ ਨੂੰ?
Government of India the budget ਕਿੰਨਾ ਵਾ? ਪੰਜਾਬ ਦੇ ਕੋਲ ਤਾਂ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੀ ਆ।
ਜੀ।
ਪੰਜਾਬ ਤਾਂ ਇਕੱਤੀ ਹਜ਼ਾਰ ਕਰੋੜ ਰੁਪਇਆ ਵਿਆਜ ਦੇ ਰਿਹਾ ਵਾ। ਕੇਜਰੀਵਾਲ ਚਾਹ ਕੇ ਵੀ ਨਹੀਂ ਦੇ ਸਕਦਾ। ਔਰ ਮੈਂ ਔਰਤਾਂ ਨੂੰ ਕਿਹਾ ਕਿ ਹੁਣ ਆਪਾਂ ਇੱਕ ਹਜ਼ਾਰ ਨਹੀਂ ਲੈਣਾ, ਛੱਬੀ ਮਹੀਨੇ ਹੋ ਗਏ, ਛੱਬੀ ਹਜ਼ਾਰ ਲੈਣਾ ਇੱਥੋਂ।
ਹੂੰ ਦੇਣਗੇ?
ਦੇਣਾ ਪਊਗਾ। ਨਹੀਂ ਦੇਣਗੇ ਤਾਂ ਔਰਤਾਂ ਔਰਤਾਂ ਜਿੰਨਾ ਜਲੂਸ ਕੱਢ ਰਹੀਆਂ ਇਹਨਾਂ ਦਾ ਪੁੱਛੋ ਕੁਛ ਨਾ।
ਹੂੰ ਜੀ ਜੀ
ਨਾਰੇ ਲਾ ਕੇ ਬਾਜ਼ਾਰਾਂ ਦੇ ਵਿੱਚ ਕੇਜਰੀਵਾਲ ਮੁਰਦਾਬਾਦ, ਝਾੜੂ ਮੁਰਦਾਬਾਦ। ਆਪੇ ਮੈਂ ਫਿਰ ਦੁਬਾਰਾ ਸ਼ੁਰੂ ਵਾਲੀ ਗੱਲ ਕਰ ਦਿੰਦਾ ਕਿ they have lost the perception battle.
ਹੂੰ ਜੀ। ਇੱਕ ਹੋਰ, ਕੱਲ੍ਹ ਹੀ ਮੂਸੇਵਾਲੇ ਦੇ, ਮੇਰਾ ਆਖਰੀ ਇੱਕ ਸਵਾਲ ਹੀ ਰਹਿੰਦਾ, ਮੂਸੇਵਾਲੇ ਦੇ ਪਿਤਾ ਤੁਹਾਡੇ ਹੱਕ 'ਚ ਚੋਣ ਮੈਦਾਨ 'ਚ ਨਿੱਤਰੇ, ਤਾਂ ਕੀ ਤੁਸੀਂ ਇਹ ਇਲਜ਼ਾਮ ਹੋ ਰਿਹਾ, ਸਵਾਲ ਕੱਲ੍ਹ ਹੀ ਉੱਠ ਗਏ, ਤੁਹਾਡੀ ਵੀਡੀਓ ਦੇ ਥੱਲੇ ਵੀ ਕੋਈ ਸੀਗਾ ਵੀ ਇਹ ਜਿਹੜੇ ਹੈਗੇ ਨੇ ਮਤਲਬ ਜਿੱਦਾਂ ਸਿੰਪਥੀ ਜੀ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਖਹਿਰਾ, ਵੈਸੇ ਇਹਨਾਂ ਨੂੰ ਗੱਲ ਬਣ ਨਹੀਂ ਰਹੀ, ਇਹਨਾਂ ਨੇ ਮੂਸੇਵਾਲੇ ਦਾ ਬਾਪੂ ਸੱਦ ਲਿਆ ਵੀ ਇਹਦੇ ਨਾਂ ਤੇ ਵੋਟ ਮਿਲ ਜੂ ਸ਼ਾਇਦ।
ਮੈਂ ਮੈਂ ਅੱਜ ਅੱਜ ਦਾ ਲੈ ਰਿਹਾ ਸੀ, ਮੈਂ ਅੱਜ ਗਿਆ ਉਹਦੇ ਕੋਲ, ਪੁੱਛੋ ਜਿੱਦਣ ਉਹਦੀ ਲਾਸ਼ ਪਈ ਸੀ ਉੱਥੇ ਕੌਣ ਖੜਾ ਸੀਗਾ। ਦੋ ਸਾਲ ਦਾ ਉਹਨਾਂ ਦੀ ਸਪੋਰਟ ਕਰ ਰਹੇ। ਅੱਛਾ, ਲਾਰੈਂਸ ਬਿਸ਼ਨੋਈ ਗੈਂਗਸਟਰ ਦੇ ਖਿਲਾਫ ਬੋਲ ਕੇ ਦਿਖਾਉਣ ਜਿਹੜੇ ਕਮੈਂਟ ਕਰਦੇ ਆ। ਖਹਿਰਾ ਤਾਂ ਉਹਦੇ ਖਿਲਾਫ ਵੀ ਬੋਲਦਾ ਕਿ ਤੁਹਾਡੀਆਂ ਤੁਸੀਂ ਇੰਟਰਵਿਊਆਂ ਕਰਾਈਆਂ, ਉਸ ਬੰਦੇ ਨੂੰ ਜਿਹੜਾ ਉਹਦਾ ਕਾਤਲ ਆ ਉਹਦੇ ਖਿਲਾਫ ਕੋਈ ਰਿਪੋਰਟ ਦਿੱਤੀ ਏਡੀਜੀਪੀ ਨੇ? ਔਰ ਭਗਵੰਤ ਮਾਨ ਨੇ ਤੇ ਆ ਬਲਤੇਜ ਪੰਨੂ ਇੱਕ ਇਹਨਾਂ ਨੇ ਕਮਲਾ ਜਿਹਾ ਲਿਆਂਦਾ ਉੱਥੋਂ ਕੈਨੇਡਾ ਤੋਂ, ਇਹਨਾਂ ਨੇ ਉਹਦੀ ਸਿਕਿਉਰਿਟੀ ਡਿਟੇਲਸ ਲੀਕ ਕੀਤੀਆਂ ਸੋਸ਼ਲ ਮੀਡੀਆ ਤੇ, ਚੌਵੀ ਘੰਟਿਆਂ 'ਚ ਮਾਰਿਆ ਗਿਆ। ਕੀ ਬਲਤੇਜ ਪੰਨੂ ਤੇ ਐਕਸ਼ਨ ਹੋਇਆ? ਅੱਛਾ, ਸਾਡੀ ਸਰਕਾਰ ਬਣ ਲੈਣ ਦਿਓ, ਸਾਰੇ ਐਕਸ਼ਨ ਹੋਣੇ ਆ। They will have to pay through the nose like this. ਜਿਨ੍ਹਾਂ ਨੇ ਮੇਰੇ ਤੇ ਵੀ ਝੂਠੇ ਪਰਚੇ ਦਰਜ ਕੀਤੇ ਨੇ, ਨੱਕ ਦੇ ਤਰ੍ਹਾਂ ਹੀ ਉਹਨਾਂ ਨੂੰ ਇਹਦਾ ਇਨਸਾਫ ਦੇਣਾ ਪਊਗਾ।
ਤੁਸੀਂ ਮੂਸੇਵਾਲੇ ਲਈ ਇਨਸਾਫ ਮੰਗ ਰਹੇ ਹੋ, ਤੁਹਾਡੇ ਕਿਸੇ ਬੋਰਡ ਤੇ ਮੂਸੇਵਾਲੇ ਦੀ ਫੋਟੋ ਰਹੇਗੀ? ਮਾਨ ਸਾਹਿਬ ਨੇ ਹਰ ਬੋਰਡ ਤੇ ਫੋਟੋ ਲਾਈ ਹੋਈ ਹੈ, ਕਿ ਇਹ ਇਹਨੂੰ ਕਿੱਦਾਂ ਦੇਖੀਏ?
ਤੁਸੀਂ ਆਪੇ ਨਾਲੇ ਕਹੀ ਜਾਂਦੇ ਕਿ ਮੈਂ ਸਿੰਪਥੀ ਲੈ ਰਿਹਾ ਵਾਂ, ਮੈਂ ਕਿਤੇ ਫੋਟੋ ਨਹੀਂ ਲਾਈ। ਜਿਹੜੇ ਸਿੰਪਥੀ ਲੈਣਾ ਚਾਹੁੰਦੇ ਨੇ ਉਹਨਾਂ ਨੇ ਫੋਟੋ ਲਾਈ ਹੋਈ।
ਪਰ ਜੇ ਇਹ ਤੁਹਾਡਾ ਚੋਣ ਮੁੱਦਾ ਹੈਗਾ ਜਾਂ ਕੀ ਹੈ ਇਹ, ਜਦੋਂ ਜੀ ਨਿੱਜੀ ਹੈਗੀ?
ਨਹੀਂ, ਮੈਂ ਮੇਰਾ ਆਰਗੈਨਿਕ ਹੈ ਜੀ।
ਨਹੀਂ
ਮੈਂ ਸਿੱਧੂ ਮੂਸੇਵਾਲੇ ਦੇ ਕਤਲ ਦਾ, ਬੇਇਨਸਾਫੀ ਦਾ ਹਰ ਲੈਕਚਰ ਚ ਕੋਟ ਕਰਦਾ। ਉਹਨਾਂ ਨੇ ਦੇਖਿਆ, ਉਹਨਾਂ ਦਾ ਬੇਟਾ ਤਾਂ ਯਾਰ congress ਦੀ ਇਲੈਕਸ਼ਨ ਲੜਿਆ ਸੀਗਾ ਮਾਨਸੇ ਤੋਂ।
ਬਿਲਕੁਲ।
ਉਹ ਆਪ ਕਹਿੰਦੇ ਕਿ ਮੈਂ ਐਕਸ ਫੌਜੀ ਹਾਂ, ਮੈਂ ਉੱਨੀ ਸੌ ਪਚੱਤਰ ਵਿੱਚ congress ਨਾਲ ਜੁੜਿਆ ਹੋਇਆ। ਹੁਣ ਉਹ ਕਿਸੇ ਹੋਰ ਕਿਸੇ ਪਾਰਟੀ ਦੇ ਕਿੱਦਾਂ ਸਪੋਰਟ ਕਰ ਦੇਣਗੇ? ਉਹ ਤਾਂ ਕਰਕੇ ਮੇਰੀ ਸਪੋਰਟ ਕਰਨਾ ਹੈ।
ਪਰ ਮੂਸੇਵਾਲੇ ਦਾ ਆਖਰੀ ਫੋਨ ਕਾਲ ਸੀ, ਉਹ ਕਹਿੰਦਾ ਸੀ ਬਾਪੂ ਮਾਨ ਨੂੰ ਜਿਤਾਉਣਾ, ਇੱਦਾਂ ਉਹ ਤੁਹਾਨੂੰ ਯਾਦ ਹੈਗਾ?
ਚਲੋ, ਇਹ ਕੁਝ ਹੋਈਆਂ ਹੋਣਗੀਆਂ ਗੱਲਾਂ, ਜਿਤਾ ਤਾਂ ਦਿੱਤਾ ਉਹਨਾਂ ਨੇ ਇੱਕ ਵਾਰੀ, ਹੁਣ ਰੋਜ਼-ਰੋਜ਼ ਥੋੜੋ। ਮਾਨ ਸਾਹਿਬ, ਦੇਖੋ, ਮੈਂ ਫਿਰ ਕਹਿਣਾ ਚਾਹੁੰਦਾ, ਸਾਡੇ ਸਤਿਕਾਰਯੋਗ ਨੇ, but he should make place for younger generation now. There is time, ਹਰ ਇੱਕ ਚੀਜ਼ ਦਾ ਟਾਈਮ ਹੁੰਦਾ। ਤੁਸੀਂ ਚਾਲੀ, ਪੰਤਾਲੀ, ਪੰਜਾਹ ਸਾਲ ਲੜ ਲਿਆ ਵਾ, ਆਪਾਂ ਮਾਨ sangrur ਤੋਂ ਬਾਹਰ ਪੈਦਾ ਨਹੀਂ ਕਰ ਸਕੇ।
So he should make ground for others to come forward ਔਰ ਲੋਕਾਂ ਨੂੰ ਮੌਕਾ ਦੇਣ, ਠੀਕ ਹੈ।
ਬੀਬੀ ਖਾਲੜਾ ਦਾ ਆਖਰੀ ਸਵਾਲ ਹੈ, ਉਹ ਅੱਜ ਤੱਕ ਸ਼ਾਇਦ ਤੁਹਾਡੇ ਖਿਲਾਫ ਨਹੀਂ ਬੋਲੇ। ਤੁਸੀਂ ਰਲ ਕੇ ਚੋਣ ਵੀ ਜਿਹੜੀ ਹੈ, ਤੁਸੀਂ ਉਹਨਾਂ ਨੂੰ ਦੋ ਹਜ਼ਾਰ ਉੱਨੀ 'ਚ ਬੜਾ ਸੋਹਣਾ ਕਮਾਲ ਦਾ ਮਾਹੌਲ ਸੀ ਪੰਜਾਬ 'ਚ ਉਦੋਂ ਵੀ, ਤਾਂ ਉਹਨਾਂ ਨੇ ਪਰਸੋਂ ਜਿੱਦਣ ਮਾਨ ਸਾਹਿਬ ਨੇ ਕਾਗਜ਼ ਭਰੇ, ਉਹਨਾਂ ਨੇ ਕਿਹਾ ਵੀ ਖਹਿਰਾ ਸੋਚ ਚੰਗੀ ਹੈ, ਉਹ ਬੜੇ ਸੋਹਣੇ ਮੁੱਦੇ ਚੱਕਦਾ, ਪਰ ਉਹ ਜਿਹੜੀ ਪਾਰਟੀ 'ਚ ਹੈ, ਕਹਿੰਦੇ ਨਾ ਉਹਨੇ ਉੱਧਰ ਦਾ ਰਹਿਣਾ ਨਾ ਉੱਧਰ ਦਾ ਰਹਿਣਾ।
ਚਲੋ, ਇਹ ਤਾਂ ਉਹਨਾਂ ਦੀ ਮਰਜ਼ੀ ਜੋ ਮਰਜ਼ੀ, ਮੈਂ ਉਹਨਾਂ ਦੇ ਖਿਲਾਫ ਕੁਝ ਨਹੀਂ ਕਹਿਣਾ, ਸਾਡੇ ਸਤਿਕਾਰਯੋਗ ਨੇ ਜੀ। ਮੈਂ ਤਾਂ ਜਿੰਨੀ ਜ਼ਿੰਦਗੀ 'ਚ ਮਦਦ, ਮੈਂ ਸਭ ਦੀ ਮਦਦ ਕੀਤੀ, ਇਕੱਲੇ ਬੀਬੀ ਖਾਲੜਾ ਦੀ ਨਹੀਂ, ਇਮਾਨਦਾਰੀ ਨਾਲ ਕੀਤੀ ਆ। ਤਾਈਓ ਅੱਜ ਲੋਕਾਂ ਦੀ ਪੰਜਾਬ sangrur ਦੇ ਵਿੱਚ ਹਵਾ ਮੇਰੇ ਹੱਕ 'ਚ ਬਣੀ ਹੋਈ ਆ। ਮੇਰੇ ਆਉਣ ਤੋਂ ਪਹਿਲਾਂ ਰੈਪੂਟੇਸ਼ਨ ਆ ਗਈ ਸੀ। ਲੋਕੀ ਮੈਨੂੰ ਇਹ ਕਹਿ ਰਹੇ ਨੇ ਕਿ ਅਸੀਂ ਖਹਿਰੇ ਦੇ ਕੰਮਾਂ ਨੂੰ, ਉਹਦੇ ਕਿਰਦਾਰ ਨੂੰ ਵੋਟ ਪਾ ਰਹੇ ਹਾਂ। ਧੰਨਵਾਦ ਤੁਹਾਡਾ।
ਖਡੂਰ ਸਾਹਿਬ, ਖਡੂਰ ਸਾਹਿਬ ਬਾਰੇ ਕੀ ਸੋਚਦੇ ਹੋ? ਅੰਮ੍ਰਿਤਪਾਲ ਸਿੰਘ ਆਜ਼ਾਦ ਲੜ ਰਹੇ ਨੇ।
ਇਹ ਤਾਂ ਉਹ ਲੋਕਾਂ ਦੀ ਇੱਛਾ, ਜੇ ਕਿਸੇ ਨਾਲ ਧੱਕਾ ਹੋਇਆ, ਲੋਕੀ ਸਮਝਦੇ, ਸਾਰੇ ਸਮਝਦਾਰ ਨੇ, ਪਰ ਮੈਂ ਤਾਂ ਇੱਕ ਪਾਰਟੀ ਦੇ ਵਿੱਚ ਪਾਬੰਦ ਹਾਂ ਨਾ।
ਜੀ।
I will only I cannot go beyond that discipline.
Punjab ਦੀ ਸਿਆਸਤ ਇਹਨਾਂ ਚੋਣ ਨਤੀਜਿਆਂ ਤੋਂ ਬਦਲ ਸਕਦੀ ਹੈ, ਪੰਥਕ ਦੁਬਾਰੇ ਸੈਂਟਰ ਬਣ ਜਾਊਗਾ।
Sangrur ਦੀ sangrur ਦੀ ਜਿੱਤ ਇੱਕ ਨਵੀਂ ਦਿਸ਼ਾ ਵਿੱਚ, ਪੋਜ਼ਿਟਿਵ ਦਿਸ਼ਾ ਵਿੱਚ ਪੰਜਾਬ ਨੂੰ ਲੈ ਕੇ ਜਾਵੇਗੀ ਔਰ ਭਗਵੰਤ ਮਾਨ ਦਾ ਡੰਗ ਖੁੰਡਾ ਕਰ ਦਿਆਂਗੇ ਅਸੀਂ ਤੇ ਅਫਸਰ ਆਖੇ ਲਾਗੂ ਲੱਗਣੋਂ ਹਟ ਜਾਣਗੇ।
ਜੀ।
ਤੇ ਦੂਜਾ ਇਹਦਾ ਅਸਰ ਇਹ ਵੀ ਹੋਊਗਾ ਕਿ ਰਿਮੇਨਿੰਗ ਪੀਰੀਅਡ ਜਿਹੜਾ ਇਹਨਾਂ ਦਾ ਹੋਊਗਾ ਬੋਕਰ ਦਾ, ਬੰਦਿਆਂ ਵਾਂਗੂ ਚੱਲਣਗੇ, ਘਰ ਘਰ ਜਾ ਕੇ ਨੱਕ ਰਗੜਨਗੇ ਕਿ ਸਾਡੇ ਤੋਂ ਗਲਤੀਆਂ ਹੋ ਗਈਆਂ ਨੇ।
ਅੱਛਾ
ਇਸ ਇਲੈਕਸ਼ਨ ਵਿੱਚ ਇਹਨਾਂ ਨੂੰ ਹਰਾਉਣਾ ਬਹੁਤ ਬਹੁਤ ਲਾਜ਼ਮੀ ਹੈ। ਧੰਨਵਾਦ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਇਹ ਸਨ ਸੁ- sukhpal singh Khaira ਜਿਹੜੇ sangrur ਤੋਂ ਅ, congress ਵੱਲੋਂ ਜਿਹੜਾ ਹੈਗਾ ਚੋਣ ਮੈਦਾਨ 'ਚ ਨੇ। ਕੁਝ ਸਵਾਲ ਅਸੀਂ ਜਿਹੜੇ ਹੈਗੇ ਨੇ ਕੀਤੇ। ਲੋਕਾਂ ਦਾ ਮੂਡ ਕੀ ਹੈ? sangrur ਜਿਹੜਾ ਹੈ ਸਦਾ ਹੀ ਹਵਾਵਾਂ ਤੋਂ ਉਲਟ ਵਗਿਆ। ਇਸ ਵਕਤ ਨੈਸ਼ਨਲ ਮੀਡੀਆ ਕਹਿ ਰਿਹਾ ਜੀ ਦੇਸ਼ 'ਚ ਚਾਰ ਸੌ ਪਾਰ, ਆਪ ਕਹਿ ਰਹੀ ਹੈ ਤੇਰਾਂ ਜ਼ੀਰੋ। sangrur ਵਾਲੇ ਕੀ ਇਤਿਹਾਸ ਸਿਰਜਣਗੇ, ਅ, ਇਹ ਆਉਣ ਵਾਲਾ ਸਮਾਂ ਦੱਸੇਗਾ। ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।